Nankana Sahib ਦੇ ਵਿੱਚ ਅੱਜ ਸਾਡਾ ਦੂਜਾ ਦਿਨ ਹੈਗਾ ਤੇ ਪਿਛਲੇ ਵਲੌਗ 'ਚ ਤੁਹਾਨੂੰ ਜਨਮ ਸਥਾਨ ਜਿਹੜਾ ਮੇਨ ਗੁਰਦੁਆਰਾ ਸਾਹਿਬ ਹੈ ਨਨਕਾਣਾ ਸਾਹਿਬ ਦਾ ਇਹ ਦਿਖਾਇਆ ਸੀਗਾ। ਅੱਜ ਅਸੀਂ ਲੋਕਲ ਗੁਰੂ ਘਰਾਂ ਦੇ ਦਰਸ਼ਨ ਕਰਨ ਚੱਲੇ ਹਾਂ। ਗੁਰੂ ਨਾਨਕ ਪਾਤਸ਼ਾਹ ਦਾ ਬਚਪਨ ਇਹਨਾਂ ਗਲੀਆਂ 'ਚ ਬੀਤਿਆ ਹੈਗਾ ਤੇ ਇੱਥੇ ਹੀ ਗੁਰਦੁਆਰਾ ਸਾਹਿਬ ਨੇ ਸਾਰੇ
ਜਿੰਨੇ ਵੀ ਮਤਲਬ ਉਹਨਾਂ ਦੇ ਜਨਮ ਦੇ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਨੇ, ਜਿੱਥੇ ਉਹਨਾਂ ਨੂੰ ਸੱਪ ਨੇ ਛਾਂ ਕੀਤੀ ਸੀ ਜਾਂ ਉਹਨਾਂ ਨੇ ਆਪਣੇ ਡੰਗਰ ਚਰਾਇਆ, ਡੰਗਰ ਮਾਲ ਚਰਾਇਆ ਸੀ।
ਡੰਗਰ ਡੰਗਰ ਚਾਰੇ ਸੀ ਹਨਾ, ਤੇ ਜਿੰਨੀਆਂ ਵੀ ਬਚਪਨ ਨਾਲ ਸੰਬੰਧਿਤ ਆਪਾਂ ਕਿੱਸੇ ਕਹਾਣੀਆਂ ਹੁਣ ਸੁਣਦੇ ਹਾਂ, ਪੜ੍ਹਦੇ ਹਾਂ ਨਾ, ਉਹ ਸਾਰਾ ਅਸੀਂ ਅੱਜ ਤੁਹਾਨੂੰ ਇਸ ਵਲੌਗ ਦੇ ਰਾਹੀਂ ਦਿਖਾਉਣ ਜਾ ਰਹੇ ਹਾਂ ਜੀ।
ਹੁਣ ਤੱਕ ਸੁਣਦੇ ਰਹੇ ਹਾਂ।
ਤੇ ਮੈਂ ਤੁਹਾਨੂੰ ਦੱਸਦਾ ਫਿਲਹਾਲ ਅਸੀਂ ਜੀ ਨਨਕਾਣਾ ਸਾਹਿਬ ਦੇ ਮੇਨ ਗੇਟ ਤੇ, ਇਹ ਮੇਨ ਗੇਟ ਹੈ ਗੁਰਦੁਆਰਾ ਸਾਹਿਬ ਦਾ, ਤੇ ਇਹ ਸੰਗਤ ਨੂੰ ਜਦੋਂ ਗੁਰਪੁਰਬ ਹੁੰਦਾ ਉਦੋਂ ਬਾਅਦ ਚ ਹੀ ਇਹ ਗੇਟ ਖੁੱਲ੍ਹਦਾ ਹੈਗਾ, ਉਦੋਂ ਬਾਅਦ ਚ ਇਹ ਆਉਣ ਦਿੰਦੇ ਆ। ਇਹ ਪੂਰੇ ਪਰਿਵਾਰ ਨੂੰ ਨਾਲ ਲੈ ਕੇ ਜਾ ਰਹੇ ਹਾਂ ਜੀ। ਤੇ ਇੱਧਰ ਆ ਦੁਕਾਨਾਂ ਗਈਆਂ ਜੀ ਸਾਰੀਆਂ ਆਪਣੀ ਸੰਗਤ ਦੀਆਂ, ਇਹ ਪੰਜਾਬੀ ਜਿੰਨੇ ਆਪਣੇ ਸਰਦਾਰ ਸਿੱਖ ਇੱਧਰ ਵੀ ਰਹਿੰਦੇ ਆ ਹਨਾ, ਤੇ ਉਹਨਾਂ ਦੀਆਂ ਦੁਕਾਨਾਂ ਇਹ। ਤੇ ਆਹ ਤੁਹਾਨੂੰ ਵੀ ਦਿਖਾ ਦਈਏ ਜੀ, ਇਹ ਪੱਗਾਂ ਦੀਆਂ ਜਿਵੇਂ ਆ ਗਈਆਂ ਦੁਕਾਨਾਂ। ਤੇ ਆਹ ਸਾਹਮਣੇ ਦੇਖੋ, ਹੁਣ ਬੰਦ ਨੇ ਅੱਜ ਨਨਕਾਣਾ ਸਾਹਿਬ ਦਾ ਜਿੱਦੇ ਸਮਾਗਮ ਹੁੰਦਾ ਉਹਦੇ ਬੰਦ, ਇੰਡੀਅਨ ਟਰਬਨ।
ਬੰਦ ਨੇ ਨਾ। ਜਦੋਂ ਕਾਫਲਾ ਚਲਿਆ ਗਿਆ ਉਦੋਂ ਉਦੋਂ ਓਪਨ ਹੋਣਗੀਆਂ।
ਉਹ ਸਾਹਮਣੇ ਦੇਖੋ ਜੀ ਸਰਦਾਰ ਜੀ ਫੂਡ ਕੇਂਦਰ, ਤੇ ਇਹ ਵੀ ਦੁਕਾਨਾਂ ਨੇ ਜੀ ਦੇਖੋ ਇਹ ਸਾਰੀਆਂ। ਤੇ ਲੋਕਲ ਸੰਗਤ ਦਾ ਵੀ ਅੱਜ ਰੌਣਕ ਮੇਲਾ ਰਹੂਗਾ ਪੂਰਾ ਨਨਕਾਣਾ ਸਾਹਿਬ ਦੀਆਂ ਗਲੀਆਂ ਦੇ ਵਿੱਚ। ਤੇ ਨਾਲ ਨਾਲ ਅਸੀਂ ਤੁਹਾਨੂੰ ਦਿਖਾਉਣਾ ਜੀ, ਇਹਨਾਂ ਨੇ ਇਹ ਦੱਸਣਗੇ ਵੀ ਕਿੰਨਾ ਕੁ ਕਲਚਰ ਦਾ ਫਰਕ ਹੈ। ਕਿਉਂ ਜੀ, ਸਹੀ ਹੈ ਨਾ? ਤੁਸੀਂ ਕਹਿੰਦੇ ਸੀਗੇ ਵੀ ਆਪਣੇ ਨਾਲੋਂ ਫਰਕ ਹੈ, ਮਹਿਸੂਸ ਕੀਤਾ ਕੋਈ ਫਰਕ ਇੱਥੇ ਆ ਕੇ?
ਹਾਂਜੀ, ਉਹਦਾ ਪਿਆਰਾ ਕਲਚਰ ਹੈ ਜਿਵੇਂ ਪਹਿਲਾਂ ਪੁਰਾਣੇ ਆਪਣੇ, ਠੀਕ ਹੈ, ਜ਼ਰੂਰ ਐਡਵਾਂਸ ਹੋ ਗਏ, ਪਰ ਆਪਣੇ ਮੁਹੱਬਤ ਪ੍ਰੇਮ ਇੰਨਾ ਨਹੀਂ ਜਿੰਨਾ ਇਹ ਕਰਦੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਹ ਚੀਜ਼ ਹੈਗੇ।
ਤੇ ਬਾਕੀ ਅੱਜ ਨਾਲ ਨਾਲ ਦੇਖਦੇ ਰਹਾਂਗੇ ਕਿੰਨਾ ਕੁ ਕਿਵੇਂ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਫਰਕ ਹੈ ਨਾ ਜੀ।
ਹਾਂਜੀ, ਬਾਕੀ ਸਾਰਾ ਕੁਝ ਤੁਸੀਂ ਦਿਖਾਓਗੇ, ਠੀਕ ਹੈ, ਸਾਰਾ ਦੇਖਦੇ ਰਹਾਂਗੇ ਆਪਾਂ।
ਗਲੀਆਂ ਦੇ ਵਿੱਚੋਂ ਹੁੰਦੇ ਹੁੰਦੇ ਅਸੀਂ ਪੰਜ ਜਾਂ ਛੇ ਲੋਕਲ ਗੁਰਦੁਆਰਾ ਸਾਹਿਬ ਨੇ ਤੇ ਇੱਥੇ ਇਹਨਾਂ ਗਲੀਆਂ 'ਚ, ਤੇ ਜਿਹਦੇ 'ਚ ਅਸੀਂ ਜਿੰਨੇ ਕੁ ਪੋਸੀਬਲ ਹੋ ਸਕਿਆ ਤੁਹਾਨੂੰ ਦਿਖਾਉਣੇ ਆ, ਕਿਉਂਕਿ ਟਾਈਮ ਕਾਫੀ ਜ਼ਿਆਦਾ ਲੱਗ ਜਾਂਦਾ ਹੈ ਤੁਰ ਫਿਰ ਕੇ ਜਾਣ ਨੂੰ। ਚਾਰ ਗੁਰਦੁਆਰਾ ਸਾਹਿਬ ਹੈ ਨਾ ਜਿਹੜੇ ਮੇਨ, ਉਹ ਤਾਂ ਇਸੇ ਰੋਡ ਤੇ ਆ ਜਿਹੜਾ ਨਨਕਾਣਾ ਸਾਹਿਬ ਦੇ ਮੇਨ ਗੇਟ ਤੋਂ ਸਿੱਧਾ ਰੋਡ ਜਾਂਦਾ ਬਿਲਕੁਲ। ਤੇ ਸਭ ਤੋਂ ਪਹਿਲਾਂ ਅਸੀਂ ਗੁਰਦੁਆਰਾ ਤੰਬੂ ਸਾਹਿਬ ਦੇ ਵੱਲ ਜਾ ਰਹੇ ਹਾਂ, ਕਿਉਂਕਿ ਹੁਣ ਤਾਂ ਸਾਨੂੰ ਵੀ ਪਤਾ ਲੱਗਣ ਲੱਗ ਗਿਆ ਸਾਰੇ ਵੀ ਲੋਕਲ ਆਹ ਆਹ ਗੁਰਦੁਆਰਾ ਸਾਹਿਬ ਹੈ ਹਨਾ। ਤੇ ਦੋ ਗੁਰੂ ਘਰ ਥੋੜਾ ਸਾਈਡ ਤੇ ਆ, ਚਾਰ ਇੱਕ ਪਾਸੇ ਆ, ਮਤਲਬ ਇੱਕ ਜਗ੍ਹਾ।
ਮਤਲਬ ਉਹ ਤਾਂ ਤੰਬੂ ਸਾਹਿਬ ਤਾਂ ਬਿਲਕੁਲ ਆਪਾਂ ਨੂੰ ਔਨ the road ਹੀ ਮਿਲ ਜੂਗਾ, ਸੜਕ ਤੇ ਹੈਗਾ ਬਿਲਕੁਲ।
ਹਾਂਜੀ, ਬਾਕੀ ਜਾਂ ਰਿਕਸ਼ੇ ਕਰ ਲਾਂਗੇ, ਰਿਕਸ਼ਿਆਂ ਤੇ ਗੇੜੇ ਦੇ ਲਾਂਗੇ, ਤੇ ਨਾਲੇ ਲੋਕਲ ਇਹਨਾਂ ਨੂੰ ਥੋੜਾ ਜਿਹਾ ਸਾਡੇ ਪਰਿਵਾਰ ਨੂੰ ਉਹ ਹੋ ਜਾਊਗਾ, ਪਤਾ ਲੱਗ ਜਾਊਗਾ ਘੁੰਮਣ ਫਿਰਨ ਦਾ, ਤੇ ਨਾਲ ਨਾਲ ਦਰਸ਼ਨ ਵੀ ਸਾਰੇ ਹੋ ਜਾਣਗੇ। ਇਹ ਹੈ ਜੀ ਸਿੰਧੀਆਂ ਦਾ ਡਾਂਸ। ਅੱਜ ਦਾ ਨਨਕਾਣਾ ਸਾਹਿਬ ਦੀਆਂ ਗਲੀਆਂ 'ਚ ਆਹੀ ਕੁਝ ਚੱਲ ਰਿਹਾ।
ਅੰਕਲ ਹੋਰਾਂ ਨੂੰ ਬਹੁਤ ਹੈਰਾਨੀ ਹੋ ਰਹੀ ਹੈ ਕਿਉਂਕਿ ਪਹਿਲੀ ਵਾਰੀ ਚੀਜ਼ਾਂ ਦੇਖਦੇ।
ਸਾਨੂੰ ਤਾਂ ਆਪ ਹੈਰਾਨੀ ਹੋ ਰਹੀ ਹੈ ਸਰ।
ਕਿਵੇਂ ਲੱਗਦਾ ਜੀ?
ਬਹੁਤ ਖੁਸ਼ ਨੇ ਲੋਕ ਬਾਬੇ ਗੁਰੂ ਨਾਨਕ ਦੇਵ ਦੇ ਜਨਮ ਤੋਂ ਇੰਨੇ ਖੁਸ਼ ਨੇ ਲੋਕ ਭੰਗੜੇ ਪਾ ਰਹੇ ਨੇ।
ਹਾਂ, ਬਹੁਤ ਆਪਣੇ ਨੂੰ ਬਹੁਤ ਵੱਖਰਾ।
ਆਪਣੇ ਬਹੁਤ ਵੱਖਰਾ ਪਰ ਨਹੀਂ ਪਾ ਰਹੇ ਨੇ, ਬਹੁਤ ਜ਼ਿਆਦਾ ਖੁਸ਼ੀ ਮਨਾ ਰਹੇ।
ਹਾਂ, ਉਹ ਦੇਖੋ ਜਿਵੇਂ ਬਰਾਤਾਂ ਵੇਲੇ ਉੱਪਰ ਬਹਿੰਦੇ ਹੁੰਦੇ ਸੀ ਪਹਿਲਾਂ ਬੰਦੇ ਕੋਠਿਆਂ ਦੇ, ਉਵੇਂ ਆ
ਪੁਰਾਣੇ ਜ਼ਮਾਨਿਆਂ 'ਚ ਹੁੰਦੀ ਸੀ।
ਕੋਠਿਆਂ ਤੇ ਚੜ੍ਹ ਕੇ ਦੇਖਦੇ ਆ।
ਬਰਾਤ ਦੇਖਦੇ ਹੁੰਦੇ ਪਹਿਲਾਂ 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 ਬਰਾਤਾਂ ਦੇਖਦੇ ਹੁੰਦੇ, ਪਿੰਡ 'ਚ ਬਰਾਤ ਆਉਂਦੀ ਹੈ, ਉਸ ਤਰ੍ਹਾਂ ਉਹੀ ਸੱਤਾਂ ਨੇ, ਸੱਤਾਂ ਵੀ ਉਹੀ ਨੇ।
ਹੈਂ, ਹਾਂ, ਯਾ ਉਹੀ ਕੰਮ ਹੈ ਬਿਲਕੁਲ। ਆਹ ਸਾਹਮਣੇ ਜਾ ਰਿਹਾ ਨਗਰ ਕੀਰਤਨ ਜਿੰਨਾ ਹੈਗਾ, ਉਹ ਦੇਖੋ ਪਿੱਛੇ ਪਿੱਛੇ ਸੰਗਤਾਂ ਦਾ ਪੂਰਾ ਇਕੱਠ ਜਾ ਰਿਹਾ ਹੈਗਾ।
ਰਿਪਨ ਨੂੰ ਵੀ ਦੇ ਦਿਓ।
ਕੋਠਿਆਂ ਦੇ ਕੋਠੇ ਭਰੇ ਪਏ ਆ ਯਾਰ ਉੱਪਰ, ਜਿੱਧਰ ਵੀ ਦੇਖੋ।
ਉਹ ਖੜਾ ਆ ਲਓ,
ਇਹ ਟਰੱਕ ਹੈ ਪਾਕਿਸਤਾਨ ਦੇ, ਆਪਣੇ ਟਰੈਕਟਰ ਟਰਾਲੀਆਂ ਦੇ ਨਗਰ ਕੀਰਤਨ ਜਾਂਦਾ ਹੁੰਦਾ, ਇਹ ਟਰੱਕਾਂ ਦੇ ਨਿਕਲਦਾ ਹੈਗਾ।
ਕੈਸ਼ ਦੇ ਰਹੇ ਨੇ।
ਹੈ ਹਾਂਜੀ, ਇੱਕ ਗੱਲ ਦਾ ਹੋਰ ਵੀ ਫਰਕ ਹੈ, ਤੁਸੀਂ ਦੇਖੋ ਆਪਣੇ ਟਰੈਕਟਰ ਟਰਾਲੀ ਹੁੰਦੀਆਂ ਨਗਰ ਕੀਰਤਨ ਦੇ, ਟਰੱਕ ਜੋੜਦੇ ਆ।
ਆ ਲਓ ਕੈਸ਼।
ਹੈਂ?
ਨਹੀਂ,
ਰਾਜੀ ਵਾਲੇ ਨਾ ਲੰਗਰ ਦੇਖਿਆ ਨਹੀਂ ਤੇ ਖੜੇ ਨਹੀਂ। ਉਹ ਦੇਖੋ, ਆਹ ਦੇਖੋ ਗੁਰਤੇਜ ਅੰਕਲ ਉੱਤੋਂ ਉੱਤੋਂ ਦੀ।
ਇਹਨਾਂ ਦੇ ਢਿੱਡ ਨਹੀਂ ਰਾਜਦੇ
ਉਹ ਲੈ ਲਓ, ਹੁਣ ਤਾਂ ਬਣ ਗਈ ਵੀਡੀਓ ਵੀ। ਆਹ ਦੇਖੋ ਕਾਬਲ ਅੰਕਲ ਉੱਤੋਂ ਉੱਤੋਂ ਦੀ ਸਮੋਸੇ, ਸਮੋਸੇ ਆਪਾਂ ਇੰਨੇ ਖਾਂਦੇ ਆ ਸਮੋਸੇ।
ਨਾ, ਤੁਹਾਡਾ ਢਿੱਡ ਨਹੀਂ ਭਰਦਾ, ਢਿੱਡ ਨਹੀਂ ਭਰਦਾ ਤੁਹਾਡਾ।
ਚਾਚਾ ਜੀ ਲੰਬੇ ਹੱਥ ਨਾਲ ਚੱਕ ਲਓ ਚਾਰ ਪੰਜ, ਚੱਕ ਲਓ ਚੱਕ ਲਓ ਚਾਰ ਪੰਜ ਚੱਕ ਲਓ ਲੰਬੇ ਹੱਥ ਨਾਲ।
ਡੈਡੀ ਨੂੰ ਦੇਣਾ ਤਾਂ ਡੈਡੀ ਡੈਡੀ ਜਾ ਮਗ ਜਾ।
ਅਸੀਂ ਆਏ ਆ ਜੀ ਹੁਣ ਥੋੜਾ ਜਿਹਾ ਸਾਈਡ ਤੇ ਗਲੀਆਂ ਵਿੱਚੋਂ ਦੀ ਹੁੰਦੇ ਹੋਏ ਮੇਨ ਗਲੀ ਚੋਂ। ਇਹ ਲੋਕਲ ਗਲੀਆਂ ਇਹੋ ਜਿਹੀਆਂ ਕੁਛ ਕੁਛ ਇਹੋ ਜਿਹੀਆਂ ਦਿਖਦੀਆਂ ਐ, ਰਿਕਸ਼ੇ ਰੁਕਸ਼ੇ ਖੜੇ ਹੁੰਦੇ ਆ। ਥੋੜਾ ਜਿਹਾ ਬਾਹਰ ਆਉਂਗੇ ਤੁਹਾਨੂੰ ਸਾਰਾ ਕੁਝ ਮਿਲੂਗਾ ਤੇ ਰਿਕਸ਼ੇ ਵੀ ਮਿਲ ਜਾਣਗੇ ਤੁਰਨ ਫਿਰਨ ਨੂੰ ਤੇ ਮਾਹੌਲ ਵੀ ਮਿਲ ਜੂਗਾ, ਨਾਲ ਅਮਰੂਦ ਵਾਲੀਆਂ ਰੇਹੜੀਆਂ ਵੀ ਮਿਲ ਜਾਣਗੀਆਂ। ਇਹ ਨਨਕਾਣਾ ਸਾਹਿਬ ਦੀਆਂ ਗਲੀਆਂ ਇਹੋ ਜਿਹੀਆਂ। ਉਹ ਕੈਸਾ ਹੈ ਭਾਈ ਅਮਰੂਦ? ਕਹਾਂ ਸੇ ਆਏ ਹੈਂ? ਹਮ ਪੰਜਾਬ ਸੇ ਆਏ ਹੈਂ, ਉਧਰ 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 ਵਾਲੇ ਪੰਜਾਬ ਸੇ, ਜ਼ਿਲ੍ਹਾ ਬਰਨਾਲਾ। ਆ ਜਾਓ ਜੀ,
ਓਏ ਖੜ ਜਾ।
ਨਾਲ ਨਾਲ ਹੁਣ ਚੱਲਦੇ ਹਾਂ ਆਪਾਂ।
ਸਤਿ ਸ਼੍ਰੀ ਅਕਾਲ ਜੀ।
ਇਹ ਆ ਗਈਆਂ ਜੀ ਲੋਕਲ ਦੁਕਾਨਾਂ। ਹੁਣ ਅਸਲ 'ਚ ਖੂਬਸੂਰਤੀ ਦਿਖਣ ਲੱਗੀ ਹੈਗੀ ਨਨਕਾਣਾ ਸਾਹਿਬ ਦੀ। ਆ ਜਮਾ ਲੋਕਲ ਦੁਕਾਨ ਹੈ ਕਰਿਆਨੇ ਦੀ, ਜਿਵੇਂ ਆਪਣੇ ਹੁੰਦੀ ਹੈ।
ਚਲੋ
ਦੇਖ ਲਓ ਬਾਹਰ ਦੀਆਂ ਜਿਹੜੀ ਗਲੀ ਸਜਾਈ ਹੁੰਦੀ ਹੈ ਨਾ, ਉਹਨਾਂ ਨੂੰ ਆਮ ਗਲੀਆਂ ਦਾ ਇੰਨਾ ਐਂ ਫਰਕ ਹੁੰਦਾ ਹੈਗਾ।
ਲੈ ਆ ਸਿੱਟਦੀਆਂ ਫੜ
ਇੱਥੇ ਆ ਹੁਣ ਤੁਹਾਨੂੰ ਆਮ ਹੀ ਸ਼ਹਿਰ ਲੱਗਦਾ ਹੋਣਾ ਜਿਵੇਂ ਨਾਰਮਲ ਹੁੰਦਾ ਹੈਗਾ। ਲੰਘਿਓ ਲੰਘਿਓ ਸਾਈਡ ਉੱਤੋਂ ਦੀ, ਸਾਈਡ ਉੱਤੋਂ ਦੀ ਲੰਘੇ ਆਇਓ। ਸਾਰੀਆਂ ਗਲੀਆਂ ਨੂੰ ਯਾਰ ਬੰਦ ਕਰਕੇ ਰੱਖਿਆ ਹੋਇਆ ਟ੍ਰੈਫਿਕ ਤੋਂ, ਵੀ ਟ੍ਰੈਫਿਕ ਨਾ ਬਾਵੇ ਕੋਈ ਆਵੇ ਜਾਵੇ ਜ਼ਿਆਦਾ।
ਧਿਆਨ ਨਾਲ ਆਇਓ।
ਤੇ ਇਹ ਗਲੀਆਂ ਵਿੱਚੋਂ ਦੀ ਹੁੰਦੇ ਹੋਏ ਅਸੀਂ ਪਹੁੰਚ ਗਏ ਗੁਰਦੁਆਰਾ ਆ ਸੀ ਜੀ ਪੱਟੀ ਸਾਹਿਬ, ਜਿਹਦੇ ਪਾਂਧੇ ਨੂੰ ਪੱਟੀ ਪੜ੍ਹਾਈ ਸੀਗੀ।
ਤੇ ਪੱਟੀ ਸਾਹਿਬ ਪਹੁੰਚ ਗਏ। ਇਹ ਗੁਰਦੁਆਰਾ ਸਾਹਿਬ ਦੋ ਨੇੜੇ ਨੇੜੇ ਇੱਥੇ। ਇਹ ਇਹਦਾ ਇਤਿਹਾਸ ਹੈ ਜੀ, ਸਾਹਮਣੇ ਵਾਲੇ ਪਾਸੇ ਇੱਥੇ ਲੱਗਿਆ ਹੋਊਗਾ। ਇਹ ਬਹੁਤ ਪੁਰਾਤਨ ਗੁਰਦੁਆਰਾ ਸਾਹਿਬ ਹੈ, ਪੁਰਾਣਾ ਗੁਰੂ ਘਰ ਹੈ ਬਿਲਕੁਲ, ਤੇ ਬਣਿਆ ਬਿਲਕੁਲ ਚੌਂਕ ਦੇ ਵਿੱਚ ਹੋਇਆ। ਇੱਥੋਂ ਆਲਾ ਦੁਆਲਾ ਬਹੁਤ ਖੁੱਲ੍ਹਾ। ਦੋ ਗੁਰੂ ਘਰ ਹੈ, ਇੱਕ ਉਹ ਦੇਖੋ ਸਾਹਮਣੇ ਦਿਖ ਰਿਹਾ ਹੋਣਾ ਤੁਹਾਨੂੰ, ਦੋਨੇ ਨੇੜੇ ਨੇੜੇ ਇਹ ਦੋਨਾਂ ਦੇ ਆਪਾਂ ਦਰਸ਼ਨ ਕਰਦੇ ਹਾਂ।
ਜਿੱਥੇ ਪਾਂਧੇ ਨੂੰ ਨੀ ਪੱਟੀ ਪੜਾਈ ਸੀ, ਪਾਂਧੇ ਨੂੰ ਤਾਂ ਮਤਲਬ ਆਪ ਉਹ ਕਰਿਆ ਸੀ, ਉਹ ਆ।
ਬਾਅਦ ਚ ਉਹ ਦੇਖਾਂਗੇ, ਪਹਿਲਾਂ ਇਹਦੇ ਅੰਦਰਲੇ ਪਾਸੇ ਚੱਲਦੇ ਹਾਂ।
ਪਾਂਧੇ ਨੂੰ ਪੱਟੀ ਪੜਾਈ ਸੀ, ਉਹ ਗੁਰਦੁਆਰਾ ਸਾਹਿਬ।
ਚਲੋ ਜੀ ਚਲੋ। ਛੇ ਸਾਲ ਦੀ ਉਮਰ ਵਿੱਚ ਪੰਡਿਤ ਗੋਪਾਲ ਦਾਸ, ਪੰਡਿਤ ਬ੍ਰਿਜ ਲਾਲ ਤੇ ਮੌਲਵੀ ਕੁਤਬਦੀਨ ਕੋਲ ਹਿੰਦੀ, ਸੰਸਕ੍ਰਿਤ, ਫਾਰਸੀ ਪੜ੍ਹਨ ਲਈ ਇੱਥੇ ਆਏ ਸਨ। ਇਸੇ ਸਥਾਨ ਤੇ ਗੁਰੂ ਨਾਨਕ ਦੇਵ ਜੀ ਨੇ ਜਿਹੜੀ ਪੱਟੀ ਬਾਣੀ ਹੈ ਉਹਦਾ ਉਚਾਰਨ ਕੀਤਾ ਸੀ। ਇਸੇ ਕਰਕੇ ਗੁਰੂ ਘਰ ਦਾ ਨਾਮ ਗੁਰਦੁਆਰਾ ਪੱਟੀ ਸਾਹਿਬ ਹੈ ਜੀ। ਇਹ ਇੱਥੋਂ ਦੇਖੋ ਤੁਸੀਂ ਕਿੰਨਾ ਪੁਰਾਣਾ ਇਹ, ਆਲਾ ਦੁਆਲਾ ਦੇਖ ਕੇ ਕਿੰਨਾ ਕੁ ਲੱਗਦਾ ਤੁਹਾਨੂੰ? ਕਿੰਨਾ ਲੱਗਦਾ ਅੰਕਲ ਜੀ?
ਸੌ ਸਾਲ ਦੇ ਲਗਭਗ ਤਾਂ ਹੋਊ, ਸੌ ਸਾਲ ਦੇ ਲਗਭਗ ਤਾਂ ਹੋਊ।
ਹਾਂਜੀ,
ਪੰਜ ਸੌ ਸਾਲ ਪੁਰਾਣਾ ਵੀ।
ਸੌ ਸਾਲ ਦੇ। ਆਪਣੇ ਆਪਣੇ ਗੁਰਦੁਆਰਾ ਸਾਹਿਬ ਹੈਗਾ ਕੋਈ? ਆਪਣੇ ਗੁਰਦੁਆਰਾ ਸਾਹਿਬ ਹੈਗਾ ਕੋਈ ਇਹ?
ਨਹੀਂ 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 ਨਹੀਂ, ਹਾਂ ਕੋਈ ਨਹੀਂ।
ਹੁਣ ਕੋਈ ਨਹੀਂ ਰਿਹਾ ਨਾ। ਆਹ ਦੇਖੋ, ਆਹ ਰਿਹਾਇਸ਼ੀ ਕਮਰੇ ਵੀ ਪੁਰਾਣੇ ਇਹਨਾਂ ਦੇ ਆਹ ਸਾਰੇ। ਇਹ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦੇ ਬਣਾਏ ਹੋਏ ਆ ਜੀ ਸਾਰੇ। ਉਹਨਾਂ ਨੇ, ਹਾਂ, ਉਹਨਾਂ ਨੇ ਸੇਵਾ ਕਰਾਈ ਆ ਜ਼ਿਆਦਾਤਰ।
ਨਹੀਂ, ਮਹਾਰਾਜਾ ਰਣਜੀਤ ਸਿੰਘ ਦਾ ਨਹੀਂ,
ਆਹ ਦੇਖੋ ਸਾਰੀ ਇਮਾਰਤ ਪੁਰਾਣੀ ਹੈ ਜੀ, ਉਵੇਂ ਹੀ ਖੜੀ ਹੈਗੀ ਬਿਲਕੁਲ। ਇਸ ਗੁਰਦੁਆਰਾ ਸਾਹਿਬ ਦੇ ਕੋਲ ਹੀ ਇੱਕ ਹੋਰ ਗੁਰਦੁਆਰਾ ਸਾਹਿਬ ਹੈ ਜਿਹਦਾ ਨਾਮ ਹੈਗਾ ਬਾਲ ਲੀਲਾ। ਤੇ ਬਾਲ ਲੀਲਾ ਉਹ ਗੁਰੂ ਘਰ ਹੈ ਜਿੱਥੇ ਗੁਰੂ ਨਾਨਕ ਪਾਤਸ਼ਾਹ ਛੋਟੇ ਹੁੰਦੇ ਹੋਏ ਮਤਲਬ ਬੱਚਿਆਂ ਦੇ ਨਾਲ ਜਾਂ ਬਾਲਾਂ ਦੇ ਨਾਲ ਖੇਡਦੇ ਰਹੇ ਆ, ਤਾਂ ਕਰਕੇ ਇਸ ਦਾ ਨਾਮ ਬਾਲ ਲੀਲਾ ਹੈ। ਅਸਲ 'ਚ ਇਹ ਹੀ ਨਨਕਾਣਾ ਸਾਹਿਬ ਦੀਆਂ ਗਲੀਆਂ ਸੀਗੀਆਂ ਜਿੱਥੇ ਗੁਰੂ ਨਾਨਕ ਪਾਤਸ਼ਾਹ ਦਾ ਬਚਪਨ ਹੈ ਜਿਹੜਾ ਬੀਤਦਾ। ਥੋੜ੍ਹੀ ਥੋੜ੍ਹੀ ਦੂਰ ਤੇ ਸਾਰੇ ਗੁਰਦੁਆਰਾ ਸਾਹਿਬ ਹੈ ਜਿੱਥੇ ਮਤਲਬ ਆਪਣੇ ਡੰਗਰ ਸੀ, ਮੱਝਾਂ ਸੀ ਜਿਹੜੀਆਂ ਉਹ ਕਿਆਰਾ ਖਾ ਗਈਆਂ ਸੀ, ਉਹਦਾ ਨਾਮ ਕਿਆਰਾ ਸਾਹਿਬ। ਜਿੱਥੇ ਸੱਪ ਨੇ ਛਾਂ ਕੀਤੀ ਉਹ ਮਤਲਬ ਮਾਲਜੀ ਸਾਹਿਬ, ਤੇ ਜਿੱਥੇ ਪੱਟੀ ਪੜਾਈ। ਜਨਮ ਸਥਾਨ ਤੋਂ ਥੋੜ੍ਹੀ ਥੋੜ੍ਹੀ ਦੂਰ ਕਿਲੋਮੀਟਰ ਦੇ ਅੰਦਰ ਅੰਦਰ ਸਾਰੀਆਂ ਇਹ ਇਤਿਹਾਸਕ ਗੁਰੂ ਘਰ, ਇਤਿਹਾਸਕ ਥਾਵਾਂ ਹੈਗੀਆਂ।
ਉਹਦਾ ਪੱਟੀ ਸਾਹਿਬ।
ਪੁਰਾਣੀਆਂ ਹਵੇਲੀਆਂ, ਪੁਰਾਣੇ ਘਰ, ਪੁਰਾਣੀਆਂ ਕੰਧਾਂ 'ਚ ਵੀ ਮੌਜੂਦ ਨੇ ਇੱਥੇ। ਇਹ ਚੌਂਕ ਹੈ, ਸੱਥ ਟਾਈਪ ਕਹਿ ਸਕਦੇ ਹੋ ਤੁਸੀਂ। ਇਹ ਬਾਲੀਲਾ ਗੁਰਦੁਆਰਾ ਸਾਹਿਬ ਦਾ ਜੀ ਮੇਨ ਗੇਟ ਹੈ। ਇਹਦੀ ਵੀ ਇਮਾਰਤ ਹੈ ਜਿਹੜੀ ਨਵੀਂ ਲਗਭਗ ਬਣੀ ਹੋਈ ਹੈਗੀ, ਪੁਰਾਤਨ ਇਮਾਰਤ ਨਹੀਂ ਹੈਗੀ ਉਸ ਤਰ੍ਹਾਂ ਦੀ, ਸਾਰੀ ਇਮਾਰਤ ਨਵੀਂ ਹੈ ਜੀ। ਤੇ ਹੁਣ ਅੰਦਰਲੇ ਪਾਸੇ ਚੱਲਦੇ ਹਾਂ ਤੇ ਦਰਸ਼ਨ ਕਰਾਉਂਦੇ ਆ ਜੀ ਤੁਹਾਨੂੰ।
ਦੇਖ ਲਓ, ਸਾਨੂੰ ਇੱਕ ਸਾਲ ਹੋਇਆ ਇਹਨੂੰ, ਇੱਕ ਸਾਲ 'ਚ ਹੀ ਥੋੜ੍ਹਾ ਥੋੜ੍ਹਾ ਬੰਦਾ ਭੁੱਲ ਜਾਂਦਾ ਚੀਜ਼ਾਂ ਕਿ ਇਤਿਹਾਸ ਇਹਦਾ ਕੀ ਹੈ ਜਾਂ ਕਿੱਥੇ ਕਿੱਥੇ ਸੀ। ਗਲੀਆਂ ਵੀ ਸਾਨੂੰ ਓਨੀਆਂ ਪ੍ਰੋਪਰ ਨਹੀਂ ਯਾਦ ਸੀ। ਪਿਛਲੇ ਸਾਲ ਤਾਂ ਸਾਡੇ ਨਾਲ ਵਿਕਾਸ ਬਾਈ ਸੀਗਾ, ਪਰ ਐਤਕੀ ਅਸੀਂ ਫਿਰ ਵੀ ਇਕੱਲੇ ਤੁਰਦੇ ਫਿਰਦੇ ਲੱਭ ਲੱਭ ਕੇ ਦੇਖ ਰਹੇ ਹਾਂ, ਘੁੰਮ ਫਿਰ ਰਹੇ ਹਾਂ। ਇਸ ਗੁਰਦੁਆਰਾ ਸਾਹਿਬ 'ਚ ਜਿਹੜਾ ਸਰੋਵਰ ਹੈ ਨਾ, ਕਹਿੰਦੇ ਆ ਵੀ ਨਨਕਾਣਾ ਸਾਹਿਬ ਦਾ ਜਾਂ ਪਾਕਿਸਤਾਨ ਦਾ ਸਭ ਤੋਂ ਵੱਡਾ ਸਰੋਵਰ ਹੁੰਦਾ ਸੀਗਾ ਕਿਸੇ ਟਾਈਮ ਇਹ, ਤੇ ਪਰ ਸੁੱਕਿਆ ਹੋਇਆ ਹੁਣ ਇਹ ਅੱਜ ਕੱਲ੍ਹ, ਕਿਉਂਕਿ ਸੰਗਤ ਦੀ ਘਾਟ ਕਰਕੇ ਇੱਥੇ ਸੰਗਤਾਂ ਆਉਂਦੀਆਂ ਜਾਂਦੀਆਂ ਨਹੀਂ, ਮੁਸ਼ਕਲ ਸੀਗਾ ਮੇਨਟੇਨ ਕਰਨਾ ਸਾਰਾ। ਤੇ ਇੱਕ ਕਿਆਰਾ ਸਾਹਿਬ 'ਚ ਵੀ ਮੇਰੇ ਖਿਆਲ 'ਚ ਸਰੋਵਰ ਹੈ, ਉੱਥੇ ਵੀ ਸੁੱਕਿਆ ਹੋਇਆ ਹੈਗਾ।
ਆਜੋ ਸਰੋਵਰ ਦੇਖ ਲਓ ਪਹਿਲਾਂ, ਚਾਹ ਬਾਅਦ ਚੋਂ ਪੀ ਲਿਓ। ਆਜੋ ਡੈਡੀ।
ਇਹ ਸਰੋਵਰ ਹੈ ਜੀ। ਆਹ ਪਿੱਪਲ ਮੈਂ ਕਿਹਾ ਕਿੰਨੇ ਪੁਰਾਣੇ ਹੁੰਦੇ ਆ, ਕਿਸੇ ਟਾਈਮ ਕਿੰਨੀ ਸੰਗਤ ਬਹਿੰਦੀ ਉਹਦੇ ਥੱਲੇ, ਹਨਾ। ਤੇ ਤੁਸੀਂ ਦੇਖੋ ਵੀ ਕਿੰਨੀ ਸੰਗਤ ਇੱਥੇ ਇਸ਼ਨਾਨ ਕਰਦੀ ਹੋਊ। ਵੰਡ ਤੋਂ ਪਹਿਲਾਂ, ਆਜ਼ਾਦੀ ਤੋਂ ਪਹਿਲਾਂ ਦੀਆਂ ਗੱਲਾਂ, ਤੇ ਤੁਸੀਂ ਲਾ ਲਓ ਪਝੱਤਰ ਪਝੱਤਰ ਛਿਹੱਤਰ ਸਾਲ ਪੁਰਾਣਾ ਪੁਰਾਣੀਆਂ। ਉਦੋਂ ਬਣਿਆ ਤਾਂ ਉਦੋਂ ਪਹਿਲਾਂ ਦਾ ਹੋਇਆ, ਡੇਢ ਸੌ ਸਾਲ ਪੁਰਾਣਾ ਨਾ ਹੋਵੇ, ਪਰ ਮਤਲਬ ਹੁਣ ਤਾਂ ਉਦੋਂ ਆਜ਼ਾਦੀ ਤੋਂ ਬਾਅਦ ਤਾਂ ਇੱਥੇ ਕੋਈ ਵੀ ਸੰਗਤ ਨਹੀਂ, ਸਾਰਾ ਖਾਲੀ ਹੈ। ਇੱਥੇ ਇਕੱਲਾ ਨਨਕਾਣਾ ਸਾਹਿਬ 'ਚ ਹੈ ਜਿਹੜਾ ਸਰੋਵਰ, ਜਿਹੜਾ ਮਤਲਬ।
ਦੇਖ ਕੇ ਆਇਓ, ਤਿਲਕਣ ਹੈ ਉਰੇ,
ਕੀ ਹਾਲ ਹੈ ਜੀ, ਠੀਕ ਠਾਕ? ਜਿਹੜਾ ਕੰਟੀਨਿਊਟੀ 'ਚ ਮੇਨਟੇਨ ਕਰਦੇ।
ਤਿਲਕਣ ਹੈ ਦੇਖ।
ਮੈਂ ਕਿਹਾ ਇਕੱਲਾ ਨਨਕਾਣਾ ਸਾਹਿਬ ਵਾਲਾ ਮੇਨਟੇਨ ਕਰਦੇ, ਬਾਕੀ ਕਿਆਰਾ ਸਾਹਿਬ ਵੀ ਆਪਾਂ ਨੂੰ ਇੱਕ ਸਰੋਵਰ ਹੈ, ਉਹ ਵੀ ਸੁੱਕਿਆ ਹੋਇਆ। ਲਓ ਜੀ, ਦਰਸ਼ਨ ਹੋ ਗਏ ਗੁਰਦੁਆਰਾ ਸਾਹਿਬ ਦੇ, ਪਾਈਏ ਅੱਗੇ ਚਾਲੇ ਨਨਕਾਣਾ ਸ਼ਹਿਰ ਦਾ ਦੇਖੀਏ ਹੋਰ ਰੌਣਕ ਮੇਲਾ। ਹੁਣ ਜੀ ਅਸੀਂ ਚੱਲੇ ਹਾਂ ਬਾਕੀ ਹੋਰ ਚੀਜ਼ਾਂ ਦੇਖਣ ਲਈ।
ਪਰ ਨੰਗੀ ਜਿਹੀ ਲਈ ਫਿਰਦਾ।
ਸ਼ੁਕਰੀਆ ਜੀ, ਮਿਹਰਬਾਨੀ ਤੁਹਾਡੀ, ਮਿਹਰਬਾਨੀ, thank you, thank you very much. Pali Rupa Heri ਕਿੱਧਰ ਰਹਿ ਗਿਆ? ਕੱਲੀ ਖੋ ਜਾਂਦਾ, ਉਹਨੂੰ ਫੋਨ ਕਰਨਾ ਪੈਣਾ, ਫੋਨ ਕਰਦੇ ਆ। ਇਹ ਲਓ ਜੀ, ਸਾਹਮਣੇ ਇਹ ਕੋਲੂ ਪਿਆ ਹੈਗਾ, ਤੇ ਸੁਣਦੇ ਹੁੰਦੇ ਸੀ ਵੀ ਕੋਲੂ ਦਾ ਤੇਲ ਤੇ ਕੋਲੂ ਪੀੜਨਾ। ਤੁਸੀਂ ਤਾਂ ਅੰਕਲ ਜੀ ਦੇਖਿਆ ਹੋਣਾ ਬਚਪਨ 'ਚ?
ਹਾਂ ਜੀ, ਬਹੁਤ ਕਢਾਏ ਵੀ ਅਸੀਂ ਤੇ ਇਹਨਾਂ 'ਚੋਂ ਤੇਲ।
ਹਾਂ,
ਤੇ ਹੁਣ ਆਪਣੇ ਜਗ੍ਹਾ ਸਪੈਲਰ ਹੋ ਗਏ, ਪੰਦਰਾਂ ਵੀਹ ਕੁ ਸਾਲ ਦੇ ਲੋਪ ਹੋ ਗਏ, ਪੰਦਰਾਂ ਕੁ ਸਾਲਾਂ ਦੇ।
ਹੁਣ ਹੈਗੇ ਆਪਣੇ ਕਿਤੇ ਵੀ ਮਿਲ ਸਕਦਾ।
ਨਹੀਂ ਨਹੀਂ, ਕਿਤੇ ਨਿਸ਼ਾਨੀ ਨਹੀਂ ਗੀ ਹੁਣ ਆਪਣੇ।
ਤੇ ਬਾਕੀ ਇਹ ਗੱਲ ਸੱਚ ਹੈ ਵੀ ਜਦੋਂ ਬੰਦਾ ਕਹਿੰਦਾ ਵੀ ਇੱਥੇ ਆ ਕੇ ਪੁਰਾਣਾ ਪੰਜਾਬ ਦੇਖ ਲੈਂਦਾ ਹੈ।
ਨਹੀਂ, ਹਾਂ ਜੀ, ਇਹ ਸੱਚੀ ਹੈ ਜੀ। ਇਹ ਅੱਜ ਤਾਂ ਹੀ ਤਾਂ ਮੈਂ ਦੇਖਣ ਆ ਗਿਆ, ਮੈਂ ਆਪਦੇ ਸਮੇਂ 'ਚ ਦੇਖਿਆ ਹੋਇਆ ਸੀਗਾ ਵੀ ਚਲੋ ਦੇਖੀਏ ਆਪਾਂ ਨੂੰ।
ਹਾਂ ਹਾਂ, ਹੈਗੀਆਂ ਇਹ ਗੱਲਾਂ ਹਨਾ, ਪੁਰਾਣੀਆਂ ਚੀਜ਼ਾਂ ਇੱਥੇ ਤੁਹਾਨੂੰ ਸਾਰੀਆਂ ਦੇਖਣ ਨੂੰ ਮਿਲਣਗੀਆਂ ਜੀ, ਅੱਜ ਵੀ ਹੈਗੀਆਂ।
ਇਹਦੇ ਵਿੱਚ ਚੱਲਦਾ ਜੀ
ਅੱਛਾ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਦੇਖਿਆ ਨਹੀਂ, ਮੈਂ ਤਾਂ ਕਹਾਵਤ ਹੀ ਸੁਣੀ ਆ ਵੀ ਕੋਹਲੂ ਦਾ ਤੇਲ।
ਇਹ ਸਾਰਾ ਮੋ- ਆਪਣੇ ਤਾਂ ਉਹ, ਅਹ, ਘੁਮਾਉਂਦੀ ਹੈ ਇਹਨੂੰ ਸਾਰੇ,
ਚੱਪਲਾਂ ਚੱਕ ਲਈ ਸੀ।
ਹਾਂ,
ਆਹ ਵਿੱਚ ਹੁੰਦਾ ਹੈ ਸਰੋਂ ਦੇ। ਇਹ ਚ ਪੂਰੀ ਪੰਦਰਾਂ ਕਿਲੋ ਹੀ ਪੈਂਦੀ ਸੀ, ਹੁਣ ਤਾਂ ਸਪੈਲਰ 'ਚ ਵੀ ਜਿੰਨੀ ਮਰਜ਼ੀ ਪਾ ਲਓ।
ਠੀਕ ਹੈ,
ਇਹ ਇੱਕ ਕਹਾਣੀ ਕਹਿੰਦੇ ਆਪਾਂ, ਪੰਦਰਾਂ ਕਿਲੋ ਦੀ ਹੁੰਦੀ ਸੀ ਇਹ।
ਠੀਕ ਹੈ।
ਹਾਂਜੀ
ਇੱਕ ਪੰਦਰਾਂ ਕਿਲੋ ਦੀ ਕਹਾਣੀ ਨਿਕਲ ਜਾਂਦੀ ਸੀ।
ਹਾਂਜੀ, ਪੰਦਰਾਂ ਕਿਲੋ ਸਰੋਂ ਪੈਂਦੀ ਸੀ।
ਹਾਂ, ਮੈਂ ਸਮਝ ਗਿਆ। ਚਲੋ, ਇਹੋ ਜਿਹੀਆਂ ਚੀਜ਼ਾਂ ਹੀ ਇਹ ਆਪਾਂ ਨੂੰ ਬਹੁਤ ਦੇਖਣ ਨੂੰ ਮਿਲਣਗੀਆਂ ਇੱਥੇ ਤੁਰਦੇ ਫਿਰਦੇ। ਹੈਂ, ਇਹ ਦੇਖੋ ਬਾਲ ਬਾਲ ਖੇਡਦੇ, ਗੇਟਾਂ ਨੂੰ ਝੂਟਦੇ।
ਨਿਆਣੇ ਬਹੁਤ ਸ਼ਰਾਰਤੀ ਇੱਥੋਂ ਦੇ ਯਾਰ। ਹਾਂਜੀ ਭਾਈਜਾਨ, ਕੀ ਕਹਿਣਾ ਭਾਈਜਾਨ?
हमें ये कहना Nankana Sahib आओ, बहुत आपको सुकून मिलेगा।
ਸ਼ੁਕਰੀਆ ਯਾਰ। ਪਾਣੀ ਦੀ ਸੇਵਾ ਹੋ ਰਹੀ ਹੈ। ਓਏ ਸੇਵਾ ਕਰ ਸੇਵਾ। ਹਾਂ, ਉਧਰ ਪਾਣੀ ਦੇ ਵਲੌਗ ਦੇਖਦਾ, ਵਲੌਗ ਤਾਂ ਠੀਕ ਆ। ਸ਼ੁਕਰੀਆ ਭਰਾ, ਸ਼ੁਕਰੀਆ ਤੇਰਾ। Thank you, thank you, thank thank you, thank you, thank you. ਚਲੋ ਤੁਰਦੇ ਚਲੋ, ਤੁਰਦੇ ਚਲੋ। ਇਹ ਲੋਕਲ ਸਿੱਖ ਹੈ ਜੀ ਇੱਥੋਂ ਦੇ ਨਨਕਾਣਾ ਸਾਹਿਬ ਦੇ ਹੈ ਜਾਂ ਪਾਕਿਸਤਾਨ ਦੇ ਜਿਹੜੇ ਸਿੱਖ ਹੈ ਮੁੰਡੇ ਹੈ ਜਾਂ ਸਰਦਾਰ ਹੈ। ਠੀਕ ਹੈ, ਚਲੋ ਇਹ ਇਹ ਹਾਂਜੀ ਇਹ ਸਾਰੇ ਵੀ ਜਾਣਨ ਲੱਗੇ। ਦੇਖ ਲਓ, ਦੋ ਸਾਲ ਸਾਨੂੰ ਲਗਾਤਾਰ ਆਉਂਦੇ ਨੂੰ ਹੋ ਗਏ।
ਬਸ ਅਸੀਂ ਤੁਹਾਡੇ ਫੈਨ ਬਣ ਗਏ ਜੀ ਭਾਜੀ।
ਚਲੋ ਸ਼ੁਕਰੀਆ, ਸ਼ੁਕਰੀਆ ਭਰਾ।
ਆ ਜਾਓ, ਸਾਡਾ ਘਰ ਨੇੜੇ ਹੀ ਜੇ।
ਨਾ ਨਾ ਮਿਹਰਬਾਨੀ, ਮਿਹਰਬਾਨੀ, ਨਾ ਨਾ ਸ਼ੁਕਰੀਆ। ਆ ਗੁਰਦੁਆਰਾ ਸਾਹਿਬ ਦੱਸ ਦਿਓ ਸਾਨੂੰ ਆਪਣਾ।
ਸਿੱਧਾ ਨੂੰ ਜਾ ਕੇ ਰਾਈਟ ਨੂੰ ਹੋ ਜਿਓ।
ਸਿੱਧਾ ਜਾ ਕੇ ਸੱਜੇ ਹੋ ਜਾਈਏ, ਬਸ ਸਿੱਧਾ ਗੁਰਦੁਆਰਾ ਸਾਹਿਬ ਪਹੁੰਚ ਜਾਂਗੇ।
ਇੱਥੇ ਗੁਰਦੁਆਰੇ ਗੁਰਦੁਆਰੇ ਹਰ ਪਾਸੇ।
ਸ਼ੁਕਰੀਆ, ਸ਼ੁਕਰੀਆ ਵੀਰੇ, ਮਿਹਰਬਾਨੀ।
ਹੋਰ ਸੁਣਾਓ, ਕਦੋਂ ਜਾਣਾ ਯੂਰਪ, ਕਦੋਂ ਜਾਣਾ?
ਬਸ ਯੂਰਪ ਦੁਬਾਰਾ ਲੈ ਕੇ ਚੱਲਾਂਗੇ ਤੁਹਾਨੂੰ,
ਮੋਟਰਸਾਈਕਲ ਇਹਨਾਂ ਕੋਲ ਇਹੀ ਨੇ।
ਸਾਨੂੰ ਵੀ ਲੈ ਚਲੋ ਨਾਲ ਹੀ।
ਹਾਂ ਤੁਹਾਨੂੰ ਵੀ ਝੋਲੇ 'ਚ ਪਾ ਕੇ ਲੈ ਜਾਂਗੇ।
ਖਾਲੀ ਆ।
ਲੈ ਜਾਓ, ਲੈ ਜਾਓ ਸਾਨੂੰ ਨਾਲ ਹੀ।
ਇੱਥੇ ਪੀਲੇ ਭੂੰਡ ਨਹੀਂ ਚੱਲਦੇ ਆਪਣੇ ਵਾਂਗੂ, ਨਾ ਹੀ ਉਹ ਆਪਣੇ ਵਾਲੇ ਰਿਕਸ਼ੇ ਚੱਲਦੇ ਆ। ਆ ਮੋਟਰਸਾਈਕਲਾਂ ਵਾਲੇ ਰਿਕਸ਼ੇ ਇੱਥੇ ਮੋਟਰਸਾਈਕਲ ਵੱਢ ਵੱਢ ਬਣਾਏ ਹੋਏ ਆ। ਇਹ ਅੱਧਾ ਮੋਟਰਸਾਈਕਲ ਵੱਢ ਦਿੰਦੇ ਆ, ਅੱਧਾ ਮੋਟਰਸਾਈਕਲ ਵੱਢ ਕੇ ਉਹਦੇ ਪਿੱਛੇ ਲਾ ਦਿੰਦੇ ਆ ਰੇਹੜੀ।
ਲੈ ਬੋਲਣ
ਇਹ ਹੈ ਇਲੀਗਲ ਹੈ, ਸਭ ਤੋਂ ਵੱਧ ਚੱਲਦਾ ਇਹ।
ਉੱਚ ਹੁਣ ਬੋਲੋ।
ਤਾਂ ਮੀਟਰ ਤੁਹਾਨੂੰ ਦੱਸਾਂ ਮੈਂ, ਇੱਥੇ ਗੈਸ ਘਰਾਂ ਘਰਾਂ 'ਚ ਪਹੁੰਚੀ ਹੋਈ ਹੈ।
ਇੰਡੀਆ ਦੇ ਪੰਜਾਹ ਨਹੀਂ ਦਿੰਦੇ ਚੱਲਦੇ ਇੱਥੇ।
ਆਹ ਪਾਈਪਲਾਈਨ ਹੈ ਗੈਸ ਦੀ, ਆਪਣੇ ਵਾਂਗੂ ਸਿਲੰਡਰ ਨਹੀਂ ਚੱਕ ਕੇ ਰੱਖਦੇ।
ਇੰਡੀਆ ਦਾ ਪੰਜਾਹ ਚੱਲੂਗਾ
ਇਹ ਨਵੀਂ ਗੱਲ ਅੰਕਲ ਹੋਰਾਂ ਨੂੰ ਵੀ ਦੱਸ ਦਈਏ ਨਾਲ। ਤੇ ਇੱਥੇ ਘਰਾਂ 'ਚ ਗੈਸ ਲਾਈਨ ਇਹ ਬੜਾ ਪੁਰਾਣੇ ਟਾਈਮ ਤੋਂ ਹੀ ਆ ਕਹਿੰਦੇ।
ਚਲੋ ਚਲਾ ਲਓ ਫਿਰ ਹੁਣ ਜੇ ਚੱਲਦੇ ਨੇ। ਸਿੱਧੇ ਸੌਦਾ ਇੰਡੀਆ ਦੇ ਪੰਜਾਹ ਦਾ ਮਾਰਦਾ। ਇੰਡੀਆ ਦੇ ਪੰਜਾਹ ਦੇ ਕਿਲੋ ਮਹਿੰਗੇ ਪੈ ਰਹੇ ਨੇ ਤੁਹਾਨੂੰ, ਡੇਢ ਸੌ ਰੁਪਏ ਕਿਲੋ ਹੋ ਗਿਆ।
ਇਹ ਜਮਾ ਹੁਣ ਅਸਲ 'ਚ ਗਲੀਆਂ। ਅੰਕਲ ਜੀ, ਇਹ ਆਪਣੇ ਵਾਂਗੂ ਸਿਲੰਡਰ ਨਹੀਂ ਚੱਕਦੇ, ਇਹਨਾਂ ਦੇ ਪਾਈਪਲਾਈਨ ਘਰਾਂ 'ਚ ਪਹੁੰਚੀ ਆ। ਦੇਖੋ ਆ ਗੈਸ ਗੈਸ ਦਾ ਮੀਟਰ ਲੱਗਿਆ ਹੋਇਆ। ਹਾਂ, ਇਹ ਘਰਾਂ 'ਚ ਗੈਸ ਆਉਂਦੀ ਹੈ। ਇਹ ਆਪਣੇ ਨਾਲੋਂ ਤਰੱਕੀ ਨਾਲ ਨਾ ਵਾਟਰ ਸਪਲਾਈ ਨਹੀਂ ਹੈਗੀ। ਆਹ ਖਾਣੇ ਦਾਣੇ ਆ ਗਏ ਜੀ ਲੋਕਲ ਨਨਕਾਣਾ ਸਾਹਿਬ ਦੇ। ਦੇਖੋ ਸ਼ਕਰਕੰਦੀ, ਪੂਰਾ ਐਨਰਜੀ ਦਾ ਭੰਡਾਰ ਪ੍ਰੋਟੀਨ ਦਾ। ਕਿਉਂ ਬਾਈ ਐਂ ਤਾਂ ਕਰਦੇ? ਹੈਲੋ, ਹਾਂ ਬਣ ਗਈ ਗੱਲ।
ਤਾਂ ਦੇਖੋ
ਤੇ ਦੇਖੋ ਜਮਾ ਲੋਕਲ ਖਾਣੇ ਦਾਣੇ। ਚਲੋ ਜੀ, ਇਹ ਅਸਲ 'ਚ ਅਸਲ 'ਚ ਰੰਗ ਦਿਖਣੇ ਸ਼ੁਰੂ ਹੋਏ ਨੇ ਹੁਣ ਇੱਥੇ ਆ ਕੇ। ਤੇ ਆ ਗੋਲ ਗੱਪੇ ਹੋਰ ਇਹ ਦੁਕਾਨਾਂ ਆ ਗਈਆਂ ਲੋਕਲ ਸਾਰੀਆਂ।
ਸੈਂਡਵਿਚ ਵੀ ਨੇ ਬਾਈ, ਆ ਗਿਆ ਸੈਂਡਵਿਚ ਵੀ ਦੇਖ ਲੈਂਦੇ ਤੁਹਾਡੇ। ਕੀ ਹਾਲ ਆ ਭਾਜੀ? ਆ ਭਟੂਰੇ ਵਿੱਚ ਹੀ ਜਾਂਦੇ ਆ। ਉਹ ਖੈਰ ਹੋਵੇ। ਉਹ ਕੀ ਹਾਲ ਚਾਲ, ਠੀਕ ਠਾਕ? ਵਧੀਆ ਵਧੀਆ। ਅੰਕਲ ਜੀ ਭਟੂਰੇ ਗੋਲ ਗੱਪੇ ਖਾਣੇ ਕੁਛ?
ਬਸ ਜੀ, ਹੁਣ ਤਾਂ ਫੇਰ ਛਕਾਂਗੇ, ਸਾਡੇ ਗਈ।
ਚਲੋ ਆਜੋ ਆਜੋ। ਦੇਖੋ ਗੋਲ ਗੱਪੇ ਲੱਗੇ ਹੋਏ ਐ, ਹੈਂ ਐ ਟੇਬਲ ਲੱਗਦੇ ਇੱਥੇ। ਆਹ ਦੇਖੋ ਦੇਖੋ ਜੀ ਸਾਰਾ ਰੌਣਕ ਮੇਲਾ। ਇਹ ਪੂਰਾ ਖਾਣ ਪੀਣ ਵਾਲਾ ਚੌਂਕ ਹੈ, ਇਹਨੂੰ ਫੂਡ ਜੰਕਸ਼ਨ ਕਹਿ ਸਕਦੇ ਹੋ। ਨਨਕਾਣਾ ਸਾਹਿਬ ਦਾ ਫੂਡ ਜੰਕਸ਼ਨ ਹੈ ਇਹ। ਇੱਥੇ ਪਿਛਲੀ ਵਾਰ ਵੀ ਦੇਖਿਆ ਸੀ, ਰੇਹੜੀਆਂ ਪੂਰੀਆਂ ਇੱਥੇ ਇਹ ਚੌਂਕ 'ਚ ਹੁੰਦੀਆਂ ਸਾਰੀਆਂ। ਆਹ ਲੈ ਚਿਪਸ ਬਣਾ ਬਣਾ ਪਤਾ ਨਹੀਂ ਕੀ ਵੇਚੀ ਜਾਂਦੇ ਆ, A to Z ਸਭ ਵਿਕਦਾ। ਅੰਕਲ ਹੋਰਾਂ ਨੇ ਇਹ ਆਪਦਾ ਸ਼ਹਿਰ ਮੰਨ ਲਿਆ, ਤੁਰਦੇ ਫਿਰਦੇ ਜੇ ਕਹਿੰਦੇ ਥੱਕ ਜਾਂਦੇ ਨੇ ਤਾਂ ਰੈਸਟ ਵੀ ਕਰਦੇ ਨੇ ਇਹ। ਤੇ ਇਹ ਮੰਜਾ ਡਾਹਿਆ ਪੈ ਗਿਆ ਜੀ ਗਲੀ 'ਚ, ਤੇ ਕਹਿੰਦੇ ਆਪਣਾ ਹੀ ਕੰਮ ਹੈ, ਬਾਈ ਜਾਓ ਆਰਾਮ ਨਾਲ, ਆਰਾਮ ਕਰੋ ਕਹਿੰਦੇ ਇੱਥੇ। ਬਾਈ ਜਾਓ ਜੀ ਆਰਾਮ ਕਰੋ, ਰੈਸਟ ਕਰਕੇ ਚੱਲਾਂਗੇ। ਲਓ ਜੀ ਹੁਣ ਲੈ ਲਈ ਆਪਾਂ ਰਿਕਸ਼ਾ,
ਜੀ ਸਾਹਿਬ, ਮਾਲਜੀ ਸਾਹਿਬ ਜਾਣਾ ਜੀ ਤੇ ਕਿਆਰਾ।
ਹਾਂਜੀ ਹਾਂਜੀ।
ਕਿੰਨੇ ਰੁਪਏ ਸਵਾਰੀ?
ਕਿੰਨੇ ਰਕਸ਼ੇ ਚਾਹੀਦੇ ਤੁਹਾਨੂੰ?
ਦੋ।
ਦੋ ਚਾਹੀਦੇ ਆ ਜੀ।
ਲੈ ਜਾਂਦੇ।
ਕਿੰਨ
ਐ ਨੀ ਯਾਰ ਗੱਲ ਕਰ।
ਵਾਪਸੀ ਫੇਰ ਇੱਧਰ ਜਾਣਾ?
ਨਹੀਂ, ਨਨਕਾਣਾ ਸਾਹਿਬ ਇੱਕ ਰੇਲਵੇ ਸਟੇਸ਼ਨ ਵੀ ਲੈ ਕੇ ਜਾਣਾ।
ਵਾਪਸੀ ਨਨਕਾਣਾ ਸਾਹਿਬ ਮੇਨ ਮੇਨ ਗੁਰਦੁਆਰੇ ਦਿਖਾਓ ਯਾਰ ਪਹਿਲਾਂ, ਤੇ ਰੇਲਵੇ ਸਟੇਸ਼ਨ ਜੇ ਰਿਹਾ ਤਾਂ ਜਾ ਆਵਾਂਗੇ ਟਾਈਮ।
ਉੱਥੇ ਵੀ ਲੈ
ਕਿੰਨੇ ਰੁਪਏ ਸਵਾਰੀ?
ਵਾਪਸੀ ਇੱਧਰ ਹੀ ਆ ਉਹਨੇ ਉਧਰ ਨੂੰ।
ਨਨਕਾਣਾ ਸਾਹਿਬ ਗੁਰਦੁਆਰਾ ਜਨਮ ਸਥਾਨ।
ਜਨਮ ਸਥਾਨ ਚ।
ਜਨਮ ਸਥਾਨ ਹੈ ਉਹ ਇਧਰ ਇੱਕ
ਹਾਂਜੀ,
ਕਿੰਨੇ ਪੈਸੇ ਲਾਉਂਗੇ?
ਇੱਕ ਰਿਕਸ਼ਾ
ਸੌਦਾ ਤੈਅ ਕਰਨਾ ਪਊ ਇਹਨਾਂ ਨਾਲ ਵੀ।
ਆ ਦੋ।
ਦੋ ਰਿਕਸ਼ੇ।
ਹਜ਼ਾਰ ਰੁਪਇਆ ਲਾਂਗੇ ਇੱਕ ਰਕਸ਼ੇ।
ਉਹ ਮਾਸ਼ਾਅੱਲਾ, ਦੋ ਹਜ਼ਾਰ ਰੁਪਇਆ ਦਵਾਂਗੇ।
ਮਾਸ਼ਾ
ਦੋ ਹਜ਼ਾਰ ਰੁਪਇਆ, ਹਜ਼ਾਰ ਘੱਟ ਹੈ ਵੀਰੇ।
ਜਾਣਾ ਵੀ ਆਣਾ ਵੀ ਹੈ ਨਾ।
ਦੋ ਹਜ਼ਾਰ ਦਵਾਂਗੇ, ਪੈਸੇ ਘੱਟ ਨੇ।
ਇਹ ਦੁੱਗਣੇ ਮੰਗ ਲਏ ਜੀ ਪਹਿਲੀ ਇਹਨਾਂ ਨੇ,
ਪਤਾ ਨਹੀਂ।
ਉਹਨੂੰ ਹੀ ਪਤਾ ਲੱਗ ਗਿਆ ਵੀ ਮੈਂ ਵੱਧ ਮੰਗਿਆ।
ਪਹਿਲੀ ਦੁੱਗਣੇ ਮੰਗ ਲਏ।
ਹਾਂਜੀ, ਦੱਸੋ ਤੁਸੀਂ।
ਉਹ ਕਰਨਾ ਸਹੀ ਸਹੀ ਸਾਰੇ ਸੰਗਤ ਹੀ ਆ।
ਜੀ ਹੋਰ ਕੀ ਕਰਨਾ ਸੀ?
ਸਰਦਾਰ ਜੀ, ਤੁਸੀਂ ਆਪ ਹੀ ਦੱਸ ਦਿਓ ਨਾ, ਸਾਡੀ ਮੂਵੀ ਬਣਾਉਣ ਤੋਂ ਪਹਿਲਾਂ ਹੀ ਦੱਸ ਦਿਓ ਵੀ ਕਿੰਨਾ ਦਿੰਦੇ ਜੇ।
ਉਹ ਪਤਾ ਸਾਨੂੰ।
ਸੌਦਾ ਤੈਅ ਨਹੀਂ ਹੋ ਰਿਹਾ। ਇਹ ਸਾਡੇ ਸਾਡੇ ਖਜ਼ਾਨਚੀ ਸਾਹਿਬ ਅਸਲ 'ਚ ਇਹ ਨੇ ਖਜ਼ਾਨਚੀ ਸਾਹਿਬ, ਇਹ ਬਜਟ ਪਾਸ ਕਰਨਗੇ,
ਡੈਡੀ, ਡੈਡੀ ਕਿੱਥੇ ਆ? ਡੈਡੀ ਨੂੰ ਮਿਲਾਓ।
ਇਹ ਬਜਟ ਪਾਸ ਕਰਨਗੇ। ਤੇ ਇਧਰੋਂ ਇਧਰੋਂ ਮੋਹਰ ਆਊਗੀ ਲਾਸਟ ਤੇ ਰਾਸ਼ਟਰਪਤੀ ਦੀ, ਪ੍ਰੈਜ਼ੀਡੈਂਟ ਦੀ ਉੱਪਰੋਂ।
ਡੈਡੀ ਨੂੰ ਪੁੱਛੋ।
ਉਹ ਪੈਸੇ ਪੁੱਛ ਲਓ ਪਹਿਲਾਂ, ਕਿਤੇ ਇੰਡੀਅਨ ਨਾ ਕਹੀ ਜਾਂਦੇ ਹੁਣ ਆ ਪਾਕਿਸਤਾਨੀ ਦੇਣੇ ਆ, ਪਾਕਿਸਤਾਨੀ ਦੇਣੇ ਆ। ਆਹੋ ਕਿਤੇ ਬਾਅਦ ਚੋਂ ਰੌਲਾ ਪੈ ਜੇ।
ਕੋਈ ਨਹੀਂ, ਲੈ ਲੈਣ ਦੋ ਦਾ ਤਾਂ ਆਪਾਂ ਸ਼ੁਗਲ ਮੇਲੇ ਕਰਦੇ ਆ। ਕੋਈ ਨਹੀਂ, ਚਲੋ
ਇੱਕ ਟੈਂਪੂ ਪੰਜ ਸੌ।
ਹਾਂ, ਇੱਕ ਟੈਂਪੂ ਪੰਜ ਸੌ।
ਇੱਕ ਟੈਂਪੂ ਦਾ ਪੰਜ ਸੌ
ਠੀਕ ਹੈ।
ਨਹੀਂ,
ਸਹੀ ਹੈ, ਇੱਕ ਟੈਂਪੂ ਸਹੀ ਹੈ।
ਟੈਂਪੂ ਹਜ਼ਾਰ ਰੁਪਈਆ ਭਾਈ।
ਇਹਨਾਂ ਇਹਦਾ ਭਾਈ ਰੇਹੜੀ ਉਲਟ ਗਈ ਸੀ ਇਹਦਾ, ਚਲੋ ਪਿੱਛੇ ਭਾਰ ਵਧੇ ਪਿੱਛੇ ਹੈ।
ਉਹ ਦੱਸਦੀ ਆ, ਉਹ ਦੱਸਦੀ ਆ, ਉਹਦਾ ਟਰਾਲੀ ਗੈਰਾਜ ਹੋ ਗਿਆ।
ਇਹ ਜਿਵੇਂ ਖੱਚਰ ਤਾਂ ਟੰਗੀ ਜਾਂਦੀਆਂ ਟੰਗ ਤਾਂ।
ਬਾਏ ਬਾਏ ਕਰ।
ਚੜ੍ਹਦੇ ਪੰਜਾਬ ਵਾਲੇ ਹੱਟੇ ਕੱਟੇ ਬੰਦੇ ਆ, ਐਡੀ ਗੱਲ ਨਹੀਂ ਹੈਗੀ ਹੈ।
ਓ ਮਾਈ ਗॉड।
ਟੈਂਪੋ ਲਾੜ ਤੇ। ਚਲੋ ਜੀ, ਕਿਹੜੇ 'ਚ ਬਿਠਾਉਣਾ ਬਿਠਾ। ਇਹ ਆਪਣਾ ਉਹ ਬੱਲੇ ਆਹ ਰਿਕਸ਼ਾ ਜੀ, ਇਹੋ ਜਿਹੇ ਦੇਖੋ, ਇਹ 'ਚ ਬਹਿਣਾਗਾ ਆਪਾਂ, ਇਹ 'ਚ ਜਾਣਾਗਾ।
ਅਜੇ ਤਾਂ ਆਪਣਾ ਡੈਡੀ ਨਹੀਂ ਬਿਠਾਇਆ।
ਲਓ ਜੀ, ਕਿੰਨੇ ਜਣੇ ਬਿਠਾਉਣੇ ਆ ਇਹ 'ਚ?
ਛੇ ਜਣੇ, ਛੇ ਜਣੇ।
ਛੇ ਜਣੇ। ਚਲੋ ਆ ਬੇਬੇ ਹੁਣੇ ਨੂੰ ਬਿਠਾਓ ਪਹਿਲਾਂ ਸਾਰੀਆਂ ਨੂੰ।
ਚੱਲ ਮੰਮੀ ਬੈਠੋ।
ਚਲੋ ਚਲੋ ਬੈਠੋ ਜੀ, ਤੁਹਾਨੂੰ ਘੁਮਾਈਏ ਰਿਕਸ਼ੇ, ਰਿਕਸ਼ੇ ਦੇ ਸਾਰਾ। ਪਹਿਲੀ ਸਵਾਰੀ ਆ ਪਾਕਿਸਤਾਨ ਦੇ ਰਿਕਸ਼ੇ ਦੀ। ਉਹ ਤੀਜਾ ਇੱਕ ਹੋਰ ਕਰਨਾ ਪੈਣਾ ਮੈਨੂੰ ਲੱਗਦਾ। ਅੰਕਲ ਜੀ ਤਿੰਨ ਕਰਨੇ ਪੈਣੇ ਆਪਾਂ ਨੂੰ। ਪਾਲੀ ਆ ਗਿਆ, ਉਹਦੇ ਨਾਲ ਬੰਦੇ ਵੀ ਆ।
ਲਿਜਾਣੇ ਵੀ ਆ, ਲਿਆਣੇ ਵੀ ਆ।
ਓਏ ਹੌਲੀ ਚਲਾ ਲੈ ਭਰਾਵਾ,
ਜੇ ਅਸੀਂ ਡਿੱਗੇ
ਇਹ ਮੂਹਰੋਂ ਲਾੜੀ ਜਾਣਾਗਾ। ਥੋੜਾ ਜਿਹਾ ਹੋਰ ਇੱਕ ਵਾਰੀ। ਉਹ ਚੱਲ ਲੈ, ਬੱਲੇ ਬੱਲੇ ਸਟੰਟ ਬਹੁਤ ਕਰਦੇ ਤਾਂ।
ਸਾਰੇ ਇੱਲਤੀ ਨੇ ਇੱਥੇ ਦੇ।
ਏ ਆ ਐ ਸਟੰਟ ਕਰਦੇ ਇਹ। ਜਾਣ ਦੇ ਮਾੜਾ ਜਿਹਾ ਹੋਰ ਉੱਪਰ ਨੂੰ
ਉਹਨਾਂ ਨਾਲ ਕਰਦੇ
ਸਾਰੇ।
ਬਸ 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 ਬਸ।
ਓਹੋ, ਮੋਟਰਸਾਈਕਲ ਇਹਨਾਂ ਦੇ ਵਾਲੇ ਘੈਂਟ ਆ।
ਡੁੱਬ ਗਿਆ। ਟੈਂ ਟੜੈਂ
ਇਹ ਦੇਖੋ ਜੀ ਗਲੀਆਂ,
ਹੌਲੇ ਬਾਈ ਹੌਲੇ। ਟੈਂ ਟੜੈਂ ਡਿਸ਼ ਗੁੰਡੀ ਹੋ ਰਹੀ ਹੈ ਜਦਾ।
ਅਸਲ 'ਚ ਰੰਗ ਦੇਖ ਲਏ ਇਹਨਾਂ ਨੇ ਆਪਣੇ ਬਾਪੂ ਹੋਣਿਆਂ ਨੇ ਹਨਾ, ਅਸਲ 'ਚ ਰੰਗ ਦੇਖ ਲਿਆ ਅੱਜ।
ਹਾਂ ਚੱਲ ਵਧੀਆ, ਇਹਦੇ ਤੋਂ ਬਿਨਾਂ ਤਾਂ ਅਧੂਰਾ ਵੀ ਸੀ ਸਫ਼ਰ।
ਹਾਂ ਸਹੀ ਹੈ। ਲਓ ਜੀ, ਇਹ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਮਾਲਜੀ ਸਾਹਿਬ ਦੇ ਕੋਲ। ਤੇ ਮਗਰਲੇ ਪਹਿਲਾਂ ਉਤਰ ਜਾਓ। ਕਿਵੇਂ ਰਹੀ ਰਾਈਡ?
ਮਗਰਲੇ ਪਹਿਲਾਂ ਉਤਰ ਜਾਓ, ਫੇਰ ਨਾ ਖੜਾ ਹੋ ਜਾਏ।
ਇਹ ਕੰਮ ਪੁੱਠਾ ਹੈਗਾ। ਤੇ ਹੁਣ ਆਪਾਂ ਪਹਿਲਾਂ ਗੁਰਦੁਆਰਾ ਸਾਹਿਬ ਜਾਣਾ ਹੈ ਨਾ। ਇਧਰ ਮਾਲ ਜੀ, ਮਾਲ ਜੀ, ਚਲੋ ਠੀਕ ਹੈ ਜੀ। ਇਧਰਲੇ ਪਾਸੇ ਆ ਟਰੱਕ ਦੇ ਪਿਛਲੇ ਪਾਸੇ, ਪਿਛਲੇ ਪਾਸੇ ਆ ਗਏ, ਆ ਗਏ ਪਿਛਲੇ ਪਾਸੇ ਦੇ ਚਲੋ। ਤੇ ਹੁਣ ਮਾਲਜੀ ਸਾਹਿਬ ਤੁਹਾਨੂੰ ਤਾਂ ਜਿੱਥੇ ਸੱਪ ਨੇ ਛਾਂ ਕੀਤੀ ਸੀ ਜੀ, ਉਹ ਗੁਰਦੁਆਰਾ ਸਾਹਿਬ ਦਿਖਾ ਕੇ ਲਿਆਉਂਦੇ ਆ। ਪਹੁੰਚ ਗਏ ਸੀ ਅਸੀਂ ਗੁਰਦੁਆਰਾ ਸਾਹਿਬ ਦੇ ਮੇਨ ਗੇਟ ਤੇ। ਤੇ ਉਦੋਂ ਦੇਖ ਲਓ ਇਹ ਸਾਰਾ ਇਹ ਮਤਲਬ ਬਹਿਕ ਹੋਣੀ ਬਹਿੰਦਾ ਹੋਣਾ ਉਦੋਂ ਸਾਰਾ ਖੇਤ ਹੋਣਗੇ। ਤੇ ਹੁਣ ਤਾਂ ਨਨਕਾਣਾ ਸਾਹਿਬ ਵੀ ਮਤਲਬ ਕਿੱਥੇ ਤੱਕ ਆ ਗਿਆ, ਅੱਗੇ ਵੱਧਦਾ ਵੱਧਦਾ ਹਨਾ। ਤਾਂ ਹੀ ਕਰਕੇ ਖੇਤਾਂ ਜਦੋਂ ਗੁਰੂ ਸਾਹਿਬ ਆਏ ਹੋਣਗੇ ਆਪਣੇ ਡੰਗਰ ਪਸ਼ੂ ਚਰਾਉਣ ਦੇ ਲਈ, ਤੇ ਖੇਤਾਂ 'ਚ ਹੀ ਬਾਹਰ ਸੱਪ ਨੇ ਇੱਥੇ ਛਾਂ ਕੀਤੀ ਹੋਣੀ। ਅੰਦਰੋਂ ਦਿਖਾਉਣੇ ਸੰਗਤ ਇੱਥੇ ਵੀ ਵਾਹਵਾ ਅੱਜ,
ਸੱਪ ਨੇ ਨੀ ਛਾਂ ਕੀਤੀ ਸੀ ਉਹ,
ਸਾਰੇ ਜਿੰਨੇ ਬਾਹਰਲੇ ਗੁਰੂ ਘਰ ਆ ਸਾਰਿਆਂ 'ਚ ਹੀ ਕਾਫੀ ਜ਼ਿਆਦਾ ਸੰਗਤ ਹੈ।
ਮਤਲਬ ਆਪਦੇ ਮਾਲ ਪਸ਼ੂ ਡੰਗਰ ਪਸ਼ੂ ਚਰਾਉਣ ਆਏ ਸੀਗੇ।
ਪਿਛਲੀ ਵਾਰ ਨਹੀਂ ਸੀ ਇੰਨੀ, ਇੰਨਾ ਰਸ਼ ਨਹੀਂ ਸੀਗਾ ਬਾਹਰਲੇ ਪਾਸੇ, ਬਾਹਰਲੇ ਗੁਰੂ ਘਰਾਂ 'ਚ।
ਹੁਣ ਤੁਹਾਡੇ ਤਾਂ ਦੁਬਾਰਾ
ਸੇਵਾ ਕਰਾਈ ਆ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਸੇਵਾ ਕਰਾਈ ਆ ਕਿਸੇ ਨੇ ਪਹਿਲਾਂ, ਦੇਖੋ।
ਆਉਣ ਲੱਗ ਗਈ ਸੀ ਮੂੰਹ ਤੇ, ਫਿਰ ਸੱਪ ਨੇ ਛਾਂ ਕਰ।
ਹਾਂਜੀ, ਉੱਨੀ ਸੌ ਪੰਦਰਾਂ, ਆਜ਼ਾਦੀ ਤੋਂ ਪਹਿਲਾਂ ਵੇਲੇ ਦੀ ਉੱਨੀ ਸੌ ਪੰਦਰਾਂ ਦੀ ਹੈ।
ਇਹ ਮਤਲਬ ਉਦੋਂ ਖੇਤ ਹੁੰਦੇ ਹੋਣਗੇ।
ਗੁਰਦੁਆਰਾ ਸਾਹਿਬ ਨਾ ਇੱਥੇ ਤੁਹਾਨੂੰ ਜ਼ਿਆਦਾਤਰ ਪੁਰਾਣੇ ਮਿਲਣਗੇ ਤੇ ਇੱਧਰਲੇ ਲਹਿੰਦੇ ਪੰਜਾਬ 'ਚ ਆ ਕੇ, ਤੇ ਨਾਲ ਹੀ ਇਹਨਾਂ ਨੇ ਸਾਰੀਆਂ ਯਾਦਾਂ ਸੰਭਾਲ ਕੇ ਰੱਖੀਆਂ ਹੋਈਆਂ ਨੇ ਜਿਵੇਂ।
ਆ ਦੇਖ, ਇੱਥੇ ਉਵੇਂ ਬਣਾਇਆ ਹੋਇਆ ਜਿਵੇਂ ਸੱਪ ਨੇ ਛਾਂ ਕਰੀ।
ਤੇ ਇੱਥੇ ਜੀ ਆਪਣੇ ਆਹ ਜੀ ਇਧਰਲੇ ਪਾਸੇ ਆਹ ਸਾਰਾ ਜੰਗਲ ਬਣਾ ਕੇ ਰੱਖਿਆ ਹੋਇਆ ਇਹਨਾਂ ਨੇ ਉਵੇਂ। ਇੱਥੇ ਗੁਰੂ ਘਰਾਂ ਦੇ ਨਾਲ ਨਾਲ ਨਾ ਮਤਲਬ ਜਿਹੜੀ ਉਹ ਚੀਜ਼ ਨੂੰ ਪੇਸ਼ ਕਰਦੀ ਹੈ ਚੀਜ਼, ਉਹ ਸਾਂਭੀ ਹੋਈ ਹੈ।
ਠੀਕ ਹੈ, ਇੱਧਰ
ਹਾਂ, ਮਤਲਬ ਵਿਰਾਸਤ ਸਾਂਭੀ ਹੋਈ ਹੈ। ਆਹ ਤੁਹਾਨੂੰ ਦਿਖਾਉਣੇ ਆ ਜਾਓ ਇਧਰਲੇ ਪਾਸੇ, ਆਪਣੇ ਵਿਰਾਸਤ ਨਹੀਂ ਹੈਗੀ ਹੁਣ, ਤੇ ਉੱਥੇ ਉਵੇਂ ਪੇਸ਼ ਕਰਦੀ ਹੈ ਵੀ ਇੱਥੇ ਆਹ ਚੀਜ਼ ਹੋਈ ਸੀ।
ਆਪਣੇ ਵਿਰਾਸਤ ਸਾਹਮਣੇ ਨਹੀਂ।
ਇੱਧਰ ਸਾਰਾ ਜੰਗਲ ਬਣਾ ਕੇ ਰੱਖਿਆ ਹੋਇਆ ਹੈਗਾ ਇਹਨਾਂ ਨੇ। ਉਹ ਦੇਖੋ ਜੀ, ਥੋੜਾ ਜਿਹਾ ਅੰਦਰੋਂ ਤੁਹਾਨੂੰ ਦਿਖਾ ਦਿੰਦੇ।
ਉਹ ਚਿੱਤਰ ਬਣਾਇਆ ਹੋਇਆ।
ਹੁਣ ਜੀ ਅਸੀਂ ਉਸ ਜਗ੍ਹਾ ਤੇ ਜਾ ਰਹੇ ਹਾਂ ਜਾਂ ਜਿੱਥੇ ਮਤਲਬ ਸੱਪ ਨੇ ਛਾਂ ਕੀਤੀ ਸੀਗੀ।
ਮੰਮੀ ਆ ਜਾਓ।
ਇਹ ਜੰਗਲ ਤੁਹਾਨੂੰ ਪਹਿਲਾਂ ਦਿਖਾਈ ਆ, ਸਾਈਡ ਤੇ ਇਹਨਾਂ ਨੇ ਬਣਾ ਕੇ ਰੱਖਿਆ ਹੋਇਆ। ਤੇ ਸੰਗਤ ਜ਼ਿਆਦਾ ਹੋਣ ਕਰਕੇ ਲਾਈਨ ਲੱਗੇ ਹੋਏ, ਪਿਛਲੀ ਵਾਰ ਤਾਂ ਸਿੱਧੇ ਚੱਲ ਗਏ ਸੀ, ਤੇ ਇਹ ਥੱਲੋਂ ਦੀ ਜਾ ਕੇ ਉਧਰਲੇ ਪਾਸੇ ਨਿਕਲਾਂਗੇ। ਇਹ ਨਾ ਜਿੰਨੀ ਜ਼ਮੀਨ ਹੈਗੀ ਇਹ ਗੁਰੂ ਨਾਨਕ ਪਾਤਸ਼ਾਹ ਦੀ ਜ਼ਮੀਨ ਸੀਗੀ ਸਾਰੀ, ਤੇ ਰਾਏ ਬੁਲਾਰ ਖਾਨ ਸਾਹਿਬ ਨੇ ਕਹਿੰਦੇ ਵੀ ਸਾਢੇ ਸੱਤ ਸੌ ਮੁਰੱਬਾ ਜ਼ਮੀਨ ਦਾ ਗੁਰੂ ਪਾਤਸ਼ਾਹ ਦੇ ਨਾਮ ਲਵਾਇਆ ਸੀਗਾ।
ਇਹ ਵੀ ਦੇਖ ਲਓ, ਉਵੇਂ ਜੰਗਲ ਵਾਂਗੂ ਰੱਖਿਆ ਹੋਇਆ ਇਹਨਾਂ ਨੇ, ਹਨਾ।
ਹਾਂਜੀ, ਇਹ ਚੀਜ਼ ਵਧੀਆ ਜੀ, ਜਿਹੜੀ ਚੀਜ਼ ਤੁਹਾਨੂੰ ਦੱਸਿਆ ਨਾ ਮਤਲਬ ਸੰਭਾਲ ਕੇ ਰੱਖਦੇ ਆ, ਆਹ ਬਣਾ ਕੇ ਉਵੇਂ ਰੱਖਦੇ ਆ ਨਾ।
ਹਾਂ ਹਾਂ, ਵਿਰਾਸਤ ਵਿਰਾਸਤ ਸਾਂਭੀ ਹੋਈ ਹੈ ਇੱਥੇ ਸਾਰੀ ਸਾਰੀ।
ਹਾਂ, ਇੱਥੋਂ ਪਤਾ ਲੱਗਦਾ ਬੰਦੇ ਨੂੰ ਪ੍ਰੈਕਟੀਕਲ 'ਚ ਵੀ ਆਹ ਚੀਜ਼ ਹੋਣੀ।
ਹਾਂ, ਆਪਣੇ ਸਾਰੇ ਗੁਰੂਆਂ ਪੀਰਾਂ ਦੀ ਧਰਤੀ ਸਾਰੀ ਵਿਰਾਸਤ ਇਹਨਾਂ ਨੇ ਖਤਮ ਕਰਤੀ।
ਹਾਂਜੀ, ਇਹ ਪਾਕ ਇੱਥੇ ਆ ਕੇ ਬੰਦੇ ਨੂੰ ਫੀਲ ਹੁੰਦਾ ਪਾਕਿਸਤਾਨ ਵਾਲੇ ਪਾਸੇ ਆ ਕੇ।
ਆਪਾਂ ਨੂੰ ਕੋਈ
ਦਰਖਤ ਨਹੀਂ ਛੱਡੇ।
ਹਾਂ ਇਮਾਰਤ ਤਾਂ ਹਾਂ ਪੁਰਾਣੀ ਕਿਸੇ ਨੇ ਇੱਕ ਆਪਣੇ ਬਸ ਇਕੱਲਾ ਮੋਰਿੰਡੇ ਹੈ
ਹਾਂ, ਆਪਣੇ ਸਾਰਾ ਕੁਝ ਪੱਟਦਾ ਵੀ। ਹਾਂ, ਕਚਹਿਰੀ ਹੈ ਜਿਹੜੀ।
ਜਾਂ ਕਚਹਿਰੀ ਹੈ।
ਚਲੋ ਜੀ ਚਲੋ, ਲੰਘੀ ਜਾਓ ਥੱਲੋਂ ਦੀ।
ਚਲੋ ਹੁਣ
ਲਓ ਜੀ, ਸੋ ਇਹ ਸੀ ਉਹ ਜੰਗਲ ਸਾਰਾ, ਤੇ ਹੁਣ ਦੂਜੇ ਪਾਸੇ ਆਪਾਂ ਨਿਕਲ ਕੇ ਆ ਗਏ ਆ, ਤੇ ਉਵੇਂ ਹੀ ਰੱਖਿਆ ਹੋਇਆ। ਦੋ ਥਾਵੇਂ ਇਹ, ਇੱਕ ਤਾਂ ਗੁਰਦੁਆਰਾ ਤੰਬੂ ਸਾਹਿਬ ਦੇ ਵਿੱਚ ਉਵੇਂ ਜੰਗਲ ਬਣਾਇਆ ਹੋਇਆ, ਤੇ ਇੱਕ ਜਿਹੜਾ ਗੁਰਦੁਆਰਾ ਆਪਣਾ ਮਾਲਜੀ ਸਾਹਿਬ ਤੇ ਜਿੱਥੇ ਡੰਗਰ ਚਾਰੇ ਸੀ ਗੁਰੂ ਨਾਨਕ ਪਾਤਸ਼ਾਹ ਨੇ, ਇੱਥੇ ਵੀ ਉਵੇਂ ਰੱਖਿਆ ਹੋਇਆ।
ਉਹ ਪਈ ਹੈ।
ਗੁਰਦੁਆਰਾ ਸਾਹਿਬ ਦੇ ਇਹਦੇ ਵੀ ਬਾਹਰਲੇ ਪਾਸੇ ਨਾ ਬਹੁਤ ਖੁੱਲ੍ਹਾ ਹੈਗਾ ਥਾਂ, ਏਰੀਆ, ਐਂ ਲੱਗਦਾ ਜਿਵੇਂ ਸੱਥਾਂ ਹੋਣ।
ਦੂਜੀ ਲੈ ਚੱਕ ਕੇ
ਤੇ ਉਹ ਸਾਹਮਣੇ ਦੇਖੋ ਬਲੌਕ ਕਰਕੇ ਰੱਖਿਆ ਹੋਇਆ, ਪਰ ਹੁਣ ਇਸ ਟਾਈਮ ਵੈਸੇ ਪੂਰੀ ਰੌਣਕ ਮੇਲੇ ਵਾਲੀ ਜਗ੍ਹਾ ਲੱਗਦੀ ਇੱਥੇ ਵੀ। ਇਹ ਪਹੁੰਚ ਗਏ ਜੀ ਗੁਰਦੁਆਰਾ ਕਿਆਰਾ ਸਾਹਿਬ, ਤੇ ਸਾਨੂੰ ਅਕਸਰ ਹੀ ਇੱਥੇ ਪਹੁੰਚਣ ਨੂੰ ਸ਼ਾਮ ਹੋ ਜਾਂਦੀ ਹੈ ਹਰੇਕ ਵਾਰੀ, ਤੇ ਕਿਉਂਕਿ ਕਾਫੀ ਜ਼ਿਆਦਾ ਦੂਰ ਹੈ ਲਾਸਟ ਤੇ ਇਹ ਜਿਹੜਾ ਗੁਰਦੁਆਰਾ ਸਾਹਿਬ ਹੈਗਾ, ਤੇ ਸੰਗਤ ਕਾਫੀ ਜ਼ਿਆਦਾ ਹੈ।
ਵਾਹਿਗੁਰੂ, ਧੰਨ ਗੁਰੂ ਨਾਨਕ ਸਾਹਿਬ ਜੀ। ਆ ਸੀ ਮੰਮੀ ਇੱਧਰਲੀ ਸਾਈਡ ਆ ਉਹ ਜਗ੍ਹਾ ਇੱਧਰ।
ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੁਹਾਨੂੰ ਦੱਸਿਆ ਜੀ ਕਿ ਜਿਹੜਾ ਕਿਆਰਾ ਸੀਗਾ, ਆਹ ਕਿਆਰਾ, ਇਧਰੋਂ ਆ ਜਾਓ ਜੀ, ਇਧਰੋਂ ਦਰਸ਼ਨ ਕਰਾ ਦਈਏ।
ਪਹਿਲਾਂ ਆਪਾਂ ਦਰਸ਼ਨ ਕਰਦੇ ਹਾਂ। ਆ ਜਾਓ, ਪਹਿਲਾਂ ਇੱਧਰ ਆ ਜਾਓ, ਪਹਿਲਾਂ ਇਤਿਹਾਸ ਦੇਖ ਲਈਏ, ਆ ਜਾਓ
ਇਹ ਜ਼ਿਮੀਂਦਾਰ ਦੀ ਫਸਲ ਸੀ ਜੀ, ਉਹ ਉਜਾੜਤੀ ਸੀ ਕਹਿੰਦੇ। ਤੇ ਆਹ ਦੇਖੋ ਜੀ ਇਤਿਹਾਸ ਲਗਾ, ਇਸ ਪਵਿੱਤਰ ਸਥਾਨ ਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪਸ਼ੂਆਂ ਨੇ ਜ਼ਿਮੀਂਦਾਰ ਦੀ ਫਸਲ ਉਜਾੜਤੀ ਸੀ, ਫਿਰ ਇਹ ਹਰੀ ਭਰੀ ਹੋ ਗਈ ਸੀ। ਇਹਦੇ ਨਾਮ ਕਿਆਰਾ, ਕਿਆਰਾ ਜੀ ਸਾਹਿਬ। ਇਧਰਲੇ ਪਾਸੇ ਸੀਗਾ ਜੀ ਉਹ, ਇੱਧਰ ਆ ਜਾਓ ਜੀ ਸਾਰੇ।
ਇੱਧਰ ਆ ਜਾਓ ਇੱਧਰ।
ਐਤਕੀ ਇੰਨੀ ਸੰਗਤ ਮਿਲ ਰਹੀ ਹੈ ਨਾ ਜਿਹੜੀ ਕਹਿ ਰਹੀ ਹੈ ਤੁਹਾਡੇ ਵਲੌਗ ਦੇਖ ਕੇ ਦੁਬਾਰਾ ਆਏ ਆ, ਸਾਨੂੰ ਐ ਉਤਸ਼ਾਹ ਲੱਗਿਆ ਵੀ ਜਾਣਾ ਚਾਹੀਦਾ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ।
ਫਿਰ ਬੰਦੇ ਨੂੰ ਬਹੁਤ ਖੁਸ਼ੀ ਹੁੰਦੀ ਹੈ ਨਾ ਵੀ ਚੱਲ ਸਾਨੂੰ ਦੇਖ ਕੇ ਕੁਛ ਤਾਂ ਸਿੱਖਣ ਨੂੰ ਮਿਲਿਆ ਨਾ ਕਿਸੇ ਨੂੰ,
ਹਾਂਜੀ ਹਾਂਜੀ, ਵੀ ਕਿਸੇ ਦਾ ਚਲੋ ਅਸੀਂ ਅੱਗੇ ਜੀ ਕੀਤਾ, ਦਿਲ ਕੀਤਾ ਹਨਾ ਦੇਖ ਕੇ ਵੀ ਅਸੀਂ ਵੀ ਜਾਈਏ।
ਜੀ ਕੀਤਾ ਆਉਣ ਨੂੰ। ਹਮ ਆ ਸੀ ਡੈਡੀ, ਇਹ ਇਹ ਆ ਕਿਆਰਾ ਸਾਹਿਬ, ਇੱਥੋਂ ਪਿਆ ਗੁਰਦੁਆਰਾ ਸਾਹਿਬ ਦਾ ਨਾਮ। ਇਹ ਸੀ ਜਗ੍ਹਾ ਜਿਹੜੀ ਉਹ ਉਹਨੇ ਖਾਲੀ ਸੀਗੀ, ਹਰੀ ਭਰੀ ਕਰਤੀ ਸੀ ਬਾਅਦ ਚੋਂ, ਮਤਲਬ ਉਹਨਾਂ ਦੀ ਉਹਦੇ ਨਾਲ ਕਿਰਪਾ ਨਾਲ ਹੋ ਗਈ।
ਇਹ ਜ਼ਮੀਨ ਸੀ ਉਦੋਂ ਬਹਿੰਦੀ ਸੀਗੀ
ਹਾਂ, ਇਹ ਆ।
ਸਾਡੀ। ਫਰਾਰੀ ਤੇ ਫੇਰ ਹੋਣ ਲੱਗਿਆ ਸਵਾਰ, ਤੇ ਇਹ B M W ਸਾਡੀ B M W ਚੱਲਦੀ ਵਧੀਆ, ਫਰਾਟੇ ਵੱਢ।
ਭਾਜੀ, ਤੁਹਾਡੇ ਫੈਨ ਆ ਤੇ ਤੁਹਾਡੀ ਵੀਡੀਓਜ਼ ਦੇਖਣੇ ਆ ਅਸੀਂ ਸਾਰੀਆਂ, ਤੇ ਉਹ ਉੱਥੋਂ ਮੁੜ ਕੇ ਸਪੈਸ਼ਲ ਤੁਹਾਡੇ ਲਈ ਆਇਆ, ਤੁਹਾਡੀ ਸਿਰਫ ਮੁਹੱਬਤ ਲਈ।
ਅੱਛਾ ਜੀ, ਚਲੋ ਸ਼ੁਕਰੀਆ ਭਰਾ ਮੇਰੇ, ਧੰਨਵਾਦ ਤੁਹਾਡਾ ਬਹੁਤ ਬਹੁਤ ਹੈ।
ਇਹ ਭਾਈ ਵੀ ਤੁਹਾਡਾ ਬਹੁਤ ਬੜਾ ਫੈਨ ਆ।
ਅੱਛਾ, ਧੰਨਵਾਦ ਜੀ, ਧੰਨਵਾਦ। ਲਹਿੰਦਾ ਪੰਜਾਬ ਹੀ ਦੇਖਣ ਲੱਗ ਗਿਆ ਤੁਹਾਨੂੰ। ਚਲੋ ਸ਼ੁਕਰੀਆ, ਮਿਹਰਬਾਨੀ, ਮਿਲਦੇ ਹਾਂ ਜੀ। ਹੈਂ, ਇਹ ਅਜੇ ਭਾਜੀ ਤੁਹਾਨੂੰ ਵੀ ਦੇਖਣ ਲਾਉਣਾ ਮੈਂ। ਹਾਂਜੀ, ਇਹ ਆਪਣੇ ਆਪਣੇ ਡਰਾਈਵਰ ਸਾਹਿਬ ਨੇ। ਚੱਲੀਏ ਫਿਰ, ਚਲੋ ਬੈਠੋ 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 ਬੈਠੋ। ਇੱਥੇ ਦੇਖੋ ਸ਼ਹਿਰ ਆਉਣ ਲੱਗ ਗਿਆ ਸਾਰਾ ਇਹ ਨਨਕਾਣਾ ਸਾਹਿਬ। ਇੱਧਰ ਰੌਣਕ ਮੇਲਾ ਆਮ ਵਾਂਗੂ ਹੀ ਚੱਲਦਾ, ਜਿਵੇਂ ਜਿਵੇਂ ਦਾ ਨਾਰਮਲ ਸ਼ਹਿਰ ਹੁੰਦਾ। ਜਿਹੜੀ ਗਲੀ 'ਚ ਨਾ ਗੁਰਦੁਆਰਾ ਸਾਹਿਬ ਹੈ ਸਪੈਸ਼ਲ, ਉਧਰਲੇ ਪਾਸੇ ਇਕੱਲੀ ਰੋਕ ਟੋਕ ਹੁੰਦੀ ਹੈ, ਉਧਰ ਆਮ ਆਵਾਜਾਈ ਬੰਦ ਹੁੰਦੀ ਹੈ। ਤੇ ਜੇ ਤੁਸੀਂ ਆਟੋ ਲੈ ਕੇ ਘੁੰਮੋਗੇ ਫਿਰ ਤੁਹਾਨੂੰ ਪੂਰਾ ਸ਼ਹਿਰ, ਦੁਕਾਨਾਂ, ਇੱਧਰ ਦੁਕਾਨਾਂ ਵੀ ਖੁੱਲੀਆਂ ਸਾਰੀਆਂ, ਇਹਦਾ ਬਾਜ਼ਾਰ ਹੈ ਪੂਰਾ।
ਬਣ ਸੀਗਾ, ਬਣ ਦੇ ਦਰਖਤ ਨੇ।
ਇਹ ਜੀ ਪਾਕਿਸਤਾਨ ਦਾ ਜਾਂ ਨਨਕਾਣਾ ਸਾਹਿਬ ਦਾ ਇੱਕੋ ਇੱਕ ਗੁਰਦੁਆਰਾ ਹੈ ਜਿਹਦੀ ਨਵੀਂ ਇਮਾਰਤ ਬਣੀ ਹੈ, ਮਤਲਬ ਪੁਰਾਣੀ ਇਮਾਰਤ ਇਹਦੀ ਸੰਭਾਲ ਕੇ ਨਹੀਂ ਰੱਖੀ।
ਹਾਂਜੀ, ਉਦੋਂ ਬਣ ਜੰਗਲ ਸੀਗਾ। ਆਜੋ ਆਜੋ ਆਜੋ।
ਤੇ ਇਸ ਜਗ੍ਹਾ ਦਾ ਜਿਹੜਾ ਇਤਿਹਾਸ ਆ ਉਹ ਤੁਹਾਨੂੰ ਦੱਸਦਾ ਮੈਂ। ਤੇ ਇੱਥੇ ਗੁਰੂ ਨਾਨਕ ਪਾਤਸ਼ਾਹ ਜਦੋਂ ਸੱਚਾ ਸੌਦਾ ਕਰਕੇ ਆਏ ਆ ਤੇ ਉਦੋਂ ਇੱਥੇ ਰੁਕੇ ਸੀ ਕੁਝ ਟਾਈਮ ਲਈ ਆ ਕੇ, ਜੰਗਲ ਹੁੰਦਾ ਸੀਗਾ।
ਉਦੋਂ ਇੱਥੇ ਜੰਗਲ ਹੁੰਦਾ ਸੀ ਨਾ, ਕੁਛ ਟਾਈਮ ਲਈ ਇੱਥੇ ਆ ਕੇ ਉਹਨਾਂ ਨੇ ਵਿਸ਼ਰਾਮ ਕੀਤਾ ਸੀਗਾ, ਤਾਂ ਕਰਕੇ ਜ- ਤੰਬੂ ਲਾ ਕੇ ਰਹਿਣ ਕਰਕੇ ਇਹ ਜਗ੍ਹਾ ਦਾ ਨਾਮ ਤੰਬੂ ਸਾਹਿਬ, ਗੁਰਦੁਆਰਾ ਤੰਬੂ ਸਾਹਿਬ ਪੈ ਗਿਆ।
ਹਾਂਜੀ, ਤੰਬੂ ਸਾਹਿਬ ਪਿਆ।
ਹਾਂਜੀ, ਦੱਸਤਾ ਇਹਨਾਂ ਨੂੰ ਪਹਿਲੇ।
ਇਹਨਾਂ ਨੂੰ ਵੀ ਦੱਸ ਦਿਓ ਜੀ ਸਾਧ ਸੰਗਤ ਨੂੰ ਸਾਰੀ ਨੂੰ ਦੱਸਤਾ। ਚਲੋ ਤੇ ਹੁਣ ਜੀ ਤੁਹਾਨੂੰ ਜਿਹੜੀ ਜਗ੍ਹਾ ਤੇ ਉਹ ਜੰਗਲ ਸੀਗਾ ਤੇ ਉਹ ਜੰਗਲ ਵਾਲੀ ਜਗ੍ਹਾ ਉਨੀ ਕੁ ਇਹਨਾਂ ਨੇ ਉਵੇਂ ਪ੍ਰੀਜ਼ਰਵ ਕਰਕੇ ਰੱਖੀ ਹੈ, ਸੰਭਾਲਿਆ ਹੋਇਆ ਸਾਰਾ, ਉਹ ਤੁਹਾਨੂੰ ਦਰਸ਼ਨ ਕਰਾ ਦਿੰਦੇ ਆ ਜੀ।
ਆ ਜਾਓ। ਉਨੀ ਕੁ ਜੰਗਲ ਵਾਲੀ ਜਗ੍ਹਾ ਰੱਖੀ ਹੋਈ ਆ,
ਇਹ ਆ ਗਿਆ ਜੀ ਉਹ ਜੰਗਲ ਤੇ ਜਿਹੜਾ ਤੁਹਾਨੂੰ ਦੱਸਿਆ ਸੀ ਰੱਖਿਆ ਹੋਇਆ ਨਾ, ਇਹ ਇਤਿਹਾਸ ਲੱਗਿਆ ਹੋਇਆ ਜੀ ਗੁਰਦੁਆਰਾ ਸਾਹਿਬ ਦਾ। ਹੁਣ ਅੰਦਰਲੇ ਪਾਸਿਓਂ ਜੀ ਇਹ ਦਰਸ਼ਨ ਕਰਾਉਂਦੇ ਆ ਤੁਹਾਨੂੰ। ਤੇ ਅੱਜ ਵੀ ਜਿਹੜਾ ਇਹ ਜਿੰਨਾ ਜੰਗਲ ਹੈ ਨਾ, ਇਹ ਤੰਬੂ ਦੀ ਤਰ੍ਹਾਂ ਹੈਗਾ, ਮਤਲਬ ਉਸੇ ਤਰ੍ਹਾਂ ਉੱਪਰੋਂ ਹੇਠਾਂ ਤੱਕ ਗੋਲ ਗਲਾਈ ਦੇ ਗੋਲਾਈ ਦੇ ਆਕਾਰ 'ਚ ਹੈ।
ਮਤਲਬ ਗੋਲ ਆਕਾਰ ਦੇ ਵਿੱਚ ਹੈ। ਇੱਥੇ ਨਹੀਂ ਕੋਈ ਚੱਕਦਾ ਚੱਪਲਾਂ, ਇੱਥੇ ਤਾਂ ਰੱਖ ਦੋ।
ਅੰਦਰਲੇ ਪਾਸੇ ਤੁਸੀਂ ਇਹਦੇ ਜਾ ਕੇ ਦੇਖ ਸਕਦੇ ਹੋ। ਲਓ ਜੀ ਖੁਸ਼ੀ।
ਨਾਮ ਤੰਬੂ ਸਾਹਿਬ ਰੱਖਤਾ ਸੀਗਾ।
ਆ ਜਾਓ, ਇਹਦਾ ਸਾਥੋਂ ਦਾ ਰਿਪਨ ਲੰਘਿਆ ਨਹੀਂ ਨਾ, ਉਹ ਦੇਖ ਬਹਿ ਕੇ ਬੁੜੀਆਂ ਲੰਘਦੀਆਂ ਨੇ।
ਹਾਂਜੀ
ਹਾਂਜੀ ਹਾਂਜੀ।
ਹਾਂ, ਬਹਿ ਕੇ ਲੰਘਣਾ ਪੈਣਾਗਾ।
ਆ ਦੇਖੋ, ਇਹਦੀਆਂ ਸ਼ਾਖਾਵਾਂ ਐ ਹੋਈਆਂ ਪਈਆਂ ਨੇ ਦਰਖਤ ਦੀ।
ਆਪਾਂ ਉੱਪਰ ਦੀ ਨਾ ਨਾ ਲੰਘੋ, ਕੋਈ ਗੱਲ ਨਹੀਂ, ਆਪਾਂ ਤਾਂ ਦੇਖਣਾ ਹੀ ਆ।
ਕੋਈ ਨਾ ਨਾ, ਜੇ ਲੰਘਿਆ ਜਾਂਦਾ ਲੰਘ ਲਓ, ਬਸ ਫਿਰ
ਦੇਖੋ ਜੇ ਲੰਘਿਆ ਜਾਂਦਾ ਲੰਘ ਜਾਓ।
ਉਹ ਦੇਖ ਲਓ,
ਆਪਾਂ ਤਾਂ ਇੱਥੇ ਚੱਲ।
ਹਾਂ, ਚਾਚਾ ਜੀ ਤੋਂ ਤਾਂ ਮੈਨੂੰ ਲੱਗਦਾ ਜਮੀ ਲੰਘਿਆ ਜਾਣਾ।
ਮੇਰੇ ਗੋਡੇ ਪਏ ਹੋਏ ਨੇ ਛੋਟੇ ਚਾਚੇ ਦੇ।
ਆਹ ਇਹਨਾਂ ਦੇ ਗੋਡੇ ਪਏ ਆ, ਇਹਨਾਂ ਤੋਂ ਹੀ ਲੰਘਿਆ ਜਾਣਾ।
ਨਹੀਂ,
ਚਲੋ
ਗੋਡੇ ਵੱਡੇ ਆ। ਨਾ ਨਾ ਮੰਮੀ, ਕਾਹਨੂੰ ਰਿਸਕ ਲੈਣਾ।
ਆਹ ਇੱਧਰ ਦੀ ਇੱਧਰ ਦੀ ਆ ਦੇਖੋ, ਐਂ ਲੰਘਣਾ ਪੈਂਦਾ ਜੀ ਹੇਠੋਂ ਦੀ, ਇੰਨਾ ਨੀਵਾਂ ਹੋ ਕੇ।
ਉਹ ਇੱਕ ਉਹ ਤਾਂ ਕੁੜੀਆਂ ਜਵਾਨ ਨੇ ਤਾਂ ਲੰਘ ਰਹੀਆਂ ਨੇ, ਐਵੇਂ ਇੱਥੇ ਤੂੰ ਹੀ ਫਸਾ ਲਓ।
ਇਹ ਸੀ ਜੀ ਪਹਿਲਾ ਗੁਰਦੁਆਰਾ ਸਾਹਿਬ। ਹੋਰ ਠੀਕ ਠਾਕ ਜੀ? ਜੀ ਸ਼ੁਕਰੀਆ। ਸੰਗਤ ਸਾਡੀ ਰੁਲ ਜਾਂਦੀ, ਅੱਗੇ ਪਿੱਛੇ ਹੋ ਜਾਂਦੇ, ਬੰਦੇ ਵਾਲੇ ਆ,
ਦੰਦੇ ਨਹੀਂ। ਨਹੀਂ ਨਹੀਂ ਨਹੀਂ, ਕੋਈ ਨਹੀਂ।
ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਪੈਂਦਾ।
ਉਹ ਆ ਲਓ, ਮੈਂ ਮੈਂ ਤਾਂ ਦੇ ਆ ਵੀਡੀਓ।
ਸਾਡੇ ਮੈਂ ਕਿਹਾ ਪਹਿਲਾਂ ਜੇਬ 'ਚ ਪਾਈ ਫਿਰਦੇ।